ਦੀ ਸ਼ੁਰੂਆਤ ਹੋਣੀ ਆ ਤੇ ਅੱਜ ਪੋਹ ਦੇ ਦਿਨ ਦਾ ਆਖਰੀ ਦਿਨ ਸਰਦੀਆਂ ਦਾ। ਵੈਸੇ ਕਹਿੰਦੇ ਹੁੰਦੇ ਕਿ ਲੋਹੜੀ ਤੋਂ ਬਾਅਦ ਠੰਡ ਘਟਣੀ ਸ਼ੁਰੂ ਹੋ ਜਾਂਦੀ ਆ।
ਬਿਲਕੁਲ ਜੀ, ਇਹ ਪਹਿਲਾਂ ਸਿਆਣੇ ਕਹਿੰਦੇ ਜੀ, ਗਏ ਸਿਆਲ ਤਾਂ ਲੋਹੜੀ। ਜੀ। ਮਤਲਬ ਜਦੋਂ ਸਿਆਲੀ ਕਹਿੰਦੇ ਸਿਆਲ ਦਾ, ਉਦੋਂ ਗਰਮੀ ਘਟਣੀ, ਸਿਆਲ ਠੰਡ ਜਿਹੜੀ ਘਟਣੀ ਸ਼ੁਰੂ ਹੋ ਜਾਂਦੀ, ਗਰਮੀ ਵੱਲ ਨੂੰ ਜਿਹੜਾ ਉਹਦਾ ਦਿਨ ਜਿਹੜੇ ਤੁਰ ਪੈਂਦੇ, ਦਿਨ ਵੀ ਵਧਣੇ ਸ਼ੁਰੂ ਹੋ ਜਾਂਦੇ ਆ।
ਜੀ ਸੰਦੀਪ ਜੀ, ਪਰ ਇੱਕ ਚੀਜ਼ ਜਿੱਦਾਂ ਆਪਾਂ ਗੱਲ ਕੀਤੀ ਕਿ ਲੋਕ ਗੀਤਾਂ ਦੇ ਵਿੱਚ ਪਰਿਵਰਤਨ ਆਉਂਦਾ, ਸਮੇਂ ਦੇ ਅਕੋਰਡਿੰਗ ਜਿਹੜੀ ਤੁਹਾਡੀ ਸੋਚ ਬਦਲਦੀ ਆ, ਸਮਾਂ ਜਦੋਂ ਬਦਲਦਾ ਤੇ ਸਮੇਂ ਦੇ ਨਾਲ ਨਾਲ ਤਕਦੀਰ ਬਦਲਦੀ, ਸਾਰਾ ਕੁਝ ਬਦਲਦਾ। ਜੀ। ਤੇ ਲੋਕ ਗੀਤ ਵੀ ਬਦਲੇ ਨੇ, ਸਾਰਾ ਕੁਝ ਬਦਲਿਆ। ਇਸੇ ਤਰ੍ਹਾਂ ਹੀ ਜੇ ਆਪਾਂ ਗੱਲ ਕਰੀਏ, ਇਹ ਵੀ ਚੀਜ਼ ਜਿਹੜੀ ਪੁਰਾਣੇ ਬਜ਼ੁਰਗਾਂ ਦੀ ਕਹਾਵਤ ਸੀ, ਗਏ ਸਾਲ ਲੋਹੜੀ, ਤੋਂ ਇਹ ਵੀ ਚੀਜ਼ ਬਦਲੀ ਆ। ਜੇ ਆਪਾਂ ਗੱਲ ਕਰੀਏ ਤਾਂ ਲੋਹੜੀ ਤੋਂ ਬਾਅਦ ਹੁਣ ਤਾਂ ਮੈਨੂੰ ਲੱਗਦਾ ਜ਼ਿਆਦਾ ਠੰਡ ਜਿਹੜੀ ਪੈਣੀ ਸ਼ੁਰੂ ਹੋ ਜਾਂਦੀ ਆ।
ਬਿਲਕੁਲ ਜੀ, ਐਤਕੀ ਤਾਂ ਠੰਡ ਨੇ ਵੈਸੇ ਰਿਕਾਰਡ ਹੀ ਕਾਇਮ ਕਰ ਦਿੱਤੇ। ਪਿਛਲੇ 10 ਸਾਲ ਦਾ ਇੰਦਰ ਜੀ ਰਿਕਾਰਡ ਤੋੜ ਦਿੱਤਾ ਪੂਰੇ, ਜਿੰਨੀ ਠੰਡ ਇੰਨੇ ਜ਼ੋਰਾਂ ਸ਼ੋਰਾਂ ਨਾਲ ਪਈ ਹੈ, ਕਿਉਂਕਿ ਬਰਫ਼ਬਾਰੀ ਹਰ ਕੰਟਰੀ ਵਿੱਚ ਵੀ ਤਕਰੀਬਨ ਜਿਹੜੀ ਠੰਡ ਹੈ ਇਸ ਸਮੇਂ ਪ੍ਰਕੋਪ ਬਹੁਤ ਜ਼ਿਆਦਾ ਵਧੀਆ ਹੋਇਆ। ਤੇ ਬਾਕੀ ਜਿੱਦਾਂ ਆਪਾਂ ਗੱਲ ਕਰਦੇ ਹਾਂ ਲੋਹੜੀ ਦੀ, ਤਾਂ ਲੋਹੜੀ ਦੀ ਆਪਾਂ ਥੋੜ੍ਹੀ ਜਿਹੀ ਆਪਣੇ ਦਰਸ਼ਕਾਂ ਨੂੰ ਗਾ ਕੇ ਦੱਸ ਦਈਏ ਕਿੱਦਾਂ ਜੀ ਉਹ।
ਬਿਲਕੁਲ ਜੀ, ਜ਼ਰੂਰ ਜੀ,
ਜਿੱਦਾਂ ਪਹਿਲਾਂ ਸੀਗੇ, ਸੁੰਦਰੀਏ ਮੁੰਦਰੀਏ ਤੇਰਾ ਕੌਣ ਵਿਚਾਰਾ ਦੁੱਲਾ ਭੱਟੀ ਵਾਲਾ, ਇਹ ਤਾਂ ਚਲੋ ਸਾਰਿਆਂ ਨੇ ਸੁਣਿਆ ਹੋਊਗਾ, ਪਰ ਹੁਣ ਸਾਡੇ ਜਿਹੜੇ ਨੌਜਵਾਨ ਪੀੜ੍ਹੀ ਨੇ, ਸਾਡੇ ਜਿਹੜੇ ਬੱਚਿਆਂ ਨੇ ਜਿਹੜੀ ਹੁਣ ਨਵੇਂ ਤੇ ਨਵੇਂ ਸਿਰੇ ਦੀ ਉਹ ਲੋਹੜੀ ਬਣਾਈ ਹੈ, ਜਿਹੜੀ ਇਸ ਵੇਲੇ ਉੱਥੇ ਟਿੱਕਰੀ ਤੇ ਕੁੰਡਲੀ ਬਾਰਡਰ ਤੇ ਉਹ ਕਰ ਰਹੇ ਨੇ, ਉਹਨਾਂ ਦੇ ਮੈਂ ਤੁਹਾਨੂੰ ਦੱਸਣ ਲੱਗਾ ਦੋ ਗੱਲਾਂ। ਆਹ ਦੇਖਿਓ, ਸੁਣਿਓ ਇਹ: ਸਿੰਘੂ ਟਿੱਕਰੀਏ ਹੋ, ਤੇਰਾ ਸਬਰ ਨਿਆਰਾ ਹੋ, ਭਾਈ ਕਨ੍ਹਈਏ ਵਾਲਾ ਹੋ, ਕਰਦਾ ਨਾ ਨਿਪਟਾਰਾ ਹੋ, ਮੋਦੀ ਗੱਪਾਂ ਵਾਲਾ, ਮੋਦੀ ਗੱਪਾਂ ਵਾਲਾ ਜੀ, ਸੁਣ ਲਓ।
ਜੀ, ਜੀ।
ਮੋਦੀ ਗੱਪਾਂ ਵਾਲਾ, ਮੋਦੀ ਗੱਪ ਚਲਾਈ, ਕਿਸਾਨਾਂ ਸੇਲ ਤੇ ਲਾਈ, ਨਵਾਂ ਕਾਨੂੰਨ ਬਣਾਇਆ, ਅੰਬਾਨੀ ਯਾਰ ਬਣਾਇਆ, ਕਿਸਾਨਾਂ ਘੇਰਾ ਪਾਇਆ, ਦਿੱਲੀ ਡੇਰਾ ਲਾਇਆ, ਦੁੱਲਾ ਭੱਟੀ ਯਾਦ ਕਰਾਇਆ ਹੋ।
ਸੋ ਬਿਲਕੁਲ ਜੀ।
ਇਹੋ ਜਿਹੀਆਂ ਜਿਹੜੀਆਂ ਇਸ ਵੇਲੇ ਕਹਾਵਤਾਂ, ਮਤਲਬ ਨੌਜਵਾਨ ਪੀੜ੍ਹੀ ਨੇ ਐਸੀਆਂ ਇਹੋ ਜਿਹੀਆਂ ਆਪਣੇ ਕਵਿਤਾਵਾਂ ਦੇ ਰੂਪ 'ਚ, ਲੋਹੜੀ ਮੰਗ ਦੇ ਰੂਪ ਵਿੱਚ ਐਸੇ ਜਿਹੜੀਆਂ ਸਰਕਾਰ ਨੂੰ ਲਾਹਨਤਾਂ ਪੈ ਰਹੀਆਂ ਨਾ, ਵੀ ਬਿਲਕੁਲ ਹੀ ਇਹ ਸੁਣੀ ਅਣਸੁਣੀ ਕਰੀ ਜਾ ਰਹੀ ਹੈ ਸਰਕਾਰਾਂ। ਪਤਾ ਇਹਨੂੰ ਸਭ ਕੁਝ ਹੈ। ਇਸ ਲਈ ਇਹਨਾਂ ਦੇ ਗਲ ਦੀ ਸੰਗਲੀ ਬਣ ਚੁੱਕੇ ਆ, ਗਲ ਵੀ ਘੁੱਟ ਹੋ ਰਿਹਾ ਆ, ਪਰ ਸਾਹ ਲੈ ਰਹੇ ਆ। ਹੁਣ ਉਹਨਾਂ ਨੂੰ ਪਤਾ ਨਹੀਂ ਵੀ ਇੱਕ ਸੰਗਲੀ ਛਡਾਉਣੀ ਕਿੱਦਾਂ।
ਛੁਡਾਉਣੀ ਕਿੱਦਾਂ ਆ। ਸੋ ਬਿਲਕੁਲ ਜੀ, ਤੁਸੀਂ ਵੀ ਆਪਣੀਆਂ ਕਾਲਾਂ ਜਿਹੜੀਆਂ ਰੱਖੋ ਤਿਆਰ, ਕਿਉਂਕਿ ਜੇ ਆਪਾਂ ਗੱਲ ਕਰੀਏ ਪੰਜਾਬ ਦੇ ਨੌਜਵਾਨਾਂ ਨੇ ਇੰਨਾ ਕੁਝ ਲਿਖਿਆ ਆ ਲੋਹੜੀ ਦੇ ਉੱਤੇ, ਨਵਾਂ ਕੁਝ, ਨਵੇਂ ਲੋਕ ਗੀਤ ਬਣਾਏ ਨੇ, ਤਾਂ ਮੈਨੂੰ ਉਮੀਦ ਆ ਕਿ ਜਿਹੜੇ ਇੱਥੇ ਸਾਡੇ ਇੰਗਲੈਂਡ ਦੇ ਵਿੱਚ ਜਾਂ ਯੂਰਪ ਦੇ ਵਿੱਚ ਵੱਸਦੇ ਹੋ, ਜਿੱਥੇ ਜਿੱਥੇ ਵੀ ਤੁਸੀਂ KTV ਨੂੰ ਇਸ ਟਾਈਮ ਦੇਖ ਰਹੇ ਹੋ, ਤੁਸੀਂ ਵੀ ਜ਼ਰੂਰ ਲਿਖਿਆ ਹੋਵੇਗਾ। ਤੇ ਜ਼ਰੂਰ ਮੈਂ ਕਹੂੰਗੀ ਕਿ ਨੰਬਰ ਜਿਹੜਾ ਲਗਾ ਦਿੱਤਾ ਜਾਵੇ ਤਾਂ ਕਿ ਕਾਲ ਕਰਕੇ ਤੁਸੀਂ ਵੀ ਸਾਡੇ ਨਾਲ ਸੰਪਰਕ ਜਿਹੜਾ ਕਰਿਓ। ਤੇ ਨਾਲ ਦੀ ਨਾਲ ਜਿਹੜਾ ਮੈਂ, ਜਿੱਦਾਂ ਸੰਦੀਪ ਜੀ ਨੇ ਹੁਣੇ ਸੁਣਾਇਆ, ਛੋਟੇ ਬੱਚਿਆਂ ਵੱਲੋਂ ਜਿਹੜਾ ਉੱਥੇ ਪੰਜਾਬ ਦੇ ਵਿੱਚ ਲੋਹੜੀ ਦੇ ਗੀਤ ਜਿਹੜੇ ਗਾਏ ਜਾ ਰਹੇ ਨੇ, ਉਹ ਗੀਤ ਤੁਹਾਨੂੰ ਪਹਿਲਾਂ ਸੁਣਾਵਾਂਗੇ ਤੇ ਉਸ ਤੋਂ ਬਾਅਦ ਤੁਹਾਡੀਆਂ ਕਾਲ ਲਵਾਂਗੇ। ਪਹਿਲਾਂ ਲੈ ਚੱਲਦੇ ਹਾਂ ਤੁਹਾਨੂੰ ਇਸ ਵੀਡੀਓ ਵੱਲ, ਜਿਹੜੀ ਕਿ ਪੰਜਾਬ ਦੇ ਵਿੱਚ ਇਸ ਟਾਈਮ ਲੋਹੜੀ ਜਿਹੜੀ ਉਹ ਕਿਵੇਂ ਮਨਾਈ ਜਾ ਰਹੀ ਆ। ਦਿਖਾਉਂਦੇ ਇਹ ਕਲਿੱਪ।
ਆਖੋ ਮੁੰਡਿਓ ਮੋਰ। ਮੋਰ। ਚੌਂਕੀਦਾਰ ਚੋਰ। ਚੋਰ। ਦੇਸ਼ ਲੁੱਟ ਖਾ ਗਿਆ। ਖਾ ਗਿਆ। ਚੋਰ ਕਿੱਥੋਂ ਆ ਗਿਆ? ਆ ਗਿਆ। ਅਡਾਨੀਆਂ ਦਾ ਯਾਰ ਹੈ। ਯਾਰ ਹੈ। ਦੇਸ਼ ਦਾ ਗੱਦਾਰ ਹੈ। ਗੱਦਾਰ ਹੈ। ਬਾਰਡਰ ਤੇ ਜਵਾਨ ਹੈ। ਜਵਾਨ ਹੈ। ਧਰਨੇ ਤੇ ਕਿਸਾਨ ਹੈ। ਕਿਸਾਨ ਹੈ। ਬੜੇ ਵੱਡੇ ਜੇਰੇ ਨੇ। ਜੇਰੇ ਨੇ। ਟਰਾਲੀਆਂ 'ਚ ਡੇਰੇ ਨੇ। ਡੇਰੇ ਨੇ। ਠੰਡ ਧੁੰਦ ਸਹਿਣਗੇ। ਸਹਿਣਗੇ। ਤੇ ਹੱਕ ਲੈ ਕੇ ਰਹਿਣਗੇ। ਰਹਿਣਗੇ। ਹੱਕ ਲੈ ਕੇ ਰਹਿਣਗੇ। ਰਹਿਣਗੇ। ਹੱਕ ਲੈ ਕੇ ਰਹਿਣਗੇ।
ਆਖੋ ਮੁੰਡਿਓ ਮੋਰ ਮੋਰ, ਚੌਕੀਦਾਰ ਚੋਰ ਚੋਰ, ਦੇਸ਼ ਲੁੱਟ ਖਾ ਗਿਆ ਖਾ ਗਿਆ, ਚੋਰ ਕਿੱਥੋਂ ਆ ਗਿਆ ਆ ਗਿਆ, ਅਡਾਨੀਆਂ ਦਾ ਯਾਰ ਹੈ ਯਾਰ ਹੈ, ਦੇਸ਼ ਦਾ ਗਦਾਰ ਹੈ ਗਦਾਰ ਹੈ, ਬਾਰਡਰ ਤੇ ਜਵਾਨ ਹੈ ਜਵਾਨ ਹੈ, ਧਰਨੇ ਤੇ ਕਿਸਾਨ ਹੈ ਕਿਸਾਨ ਹੈ, ਬੜੇ ਵੱਡੇ ਜੇਰੇ ਨੇ ਡੇਰੇ ਨੇ, ਟਰਾਲੀਆਂ 'ਚ ਡੇਰੇ ਨੇ ਡੇਰੇ ਨੇ, ਠੰਡ ਧੁੰਦ ਸਹਿਣਗੇ ਸਹਿਣਗੇ, ਹੱਕ ਲੈ ਕੇ ਰਹਿਣਗੇ ਰਹਿਣਗੇ, ਹੱਕ ਲੈ ਕੇ ਰਹਿਣਗੇ।
ਸੋ ਬਿਲਕੁਲ ਜੀ, ਅਸੀਂ ਬੱਚਿਆਂ ਦਾ ਕਮਾਲ ਜਿਨ੍ਹਾਂ ਨੇ ਇੰਨਾ ਕੋਈ ਵਧੀਆ ਲੋਹੜੀ ਦੇ ਜਿਹੜੇ ਗੀਤ ਨੇ ਉਹ ਗਾਏ ਨੇ। ਸੋ ਮੈਨੂੰ ਲੱਗਦਾ ਆ ਕਿ ਤੁਸੀਂ ਵੀ ਬਹੁਤ ਕੁਝ ਲਿਖਿਆ ਹੋਵੇਗਾ ਤੇ ਜ਼ਰੂਰ ਤੁਸੀਂ ਵੀ ਸ਼ੋਅ ਦੇ ਵਿੱਚ ਪਾਰਟ ਜਿਹੜਾ ਉਹ ਲੈ ਸਕਦੇ ਹੋ। ਬਹੁਤ ਮੈਨੂੰ ਪਤਾ ਹੈ ਕਿ ਸਾਡੇ ਬਹੁਤ ਲਿਖਾਰੀ, ਵੱਡੇ ਵੱਡੇ ਲਿਖਾਰੀ ਜਿਹੜੇ ਇੱਥੇ ਯੂਕੇ ਦੇ ਵਿੱਚ ਵੀ ਬੈਠੇ ਨੇ, ਯੂਰਪ 'ਚ ਵੀ ਬੈਠੇ ਨੇ। ਸੋ ਜ਼ਰੂਰ ਤੁਸੀਂ ਵੀ ਹਿੱਸਾ ਪਾ ਸਕਦੇ ਹੋ, ਵਧਾਈਆਂ ਜਿਹੜੀਆਂ ਲੋਹੜੀ ਦੀਆਂ ਉਹ ਦੇ ਸਕਦੇ ਹੋ, ਗੁਰੂ ਮਹਾਰਾਜ ਦੇ ਅੱਗੇ ਅਰਦਾਸ ਕਰਦੇ ਹੋ। ਕਿਉਂ ਸੰਦੀਪ ਜੀ?
ਬਿਲਕੁਲ ਇੰਦਰਜੀਤ ਜੀ, ਤੁਸੀਂ ਪਹਿਲਾਂ ਇੱਕ ਗੱਲ ਦੱਸੋ, ਤੁਸੀਂ ਲੋਹੜੀ ਮੰਗੀ ਕਦੀ?
ਨਹੀਂ, ਬਿਲਕੁਲ ਜੀ, ਮੈਨੂੰ ਯਾਦ ਆ ਇੱਕ ਵਾਰੀ ਛੋਟੀ ਜਿਹੀ ਮੈਂ ਜਦੋਂ ਸੀਗੀ, ਮੈਨੂੰ ਲੱਗਦਾ ਜਿੱਥੋਂ ਤੱਕ ਮੇਰਾ ਖਿਆਲ ਆ 9-10 ਸਾਲ ਦੀ, ਤੇ ਮੈਨੂੰ ਲੱਗਦਾ ਉਦੋਂ ਮੈਂ ਇੱਕ ਵਾਰੀ ਗਈ ਸੀਗੀ। ਉਸ ਤੋਂ ਬਾਅਦ ਤਾਂ ਮੈਨੂੰ ਲੱਗਦਾ ਕਿ ਸਾਡਾ ਉਹ ਜਿੱਦਾਂ ਬਦਲਾਵ ਦੀ ਜਿੱਦਾਂ ਗੱਲ ਕੀਤੀ ਸੀ ਮੈਂ, ਤੇ ਉਹੀ ਕੀ ਬੰਦਿਸ਼ਾਂ ਲਗਾ ਦਿੱਤੀਆਂ ਗਈਆਂ, ਕਿਉਂਕਿ ਮਾਹੌਲ ਜਿਹੜਾ ਉਹ ਚੇਂਜ ਹੁੰਦਾ ਗਿਆ ਕਿ ਨਹੀਂ ਹੁਣ ਨਹੀਂ ਮੰਗਣੀ। ਪਰ ਇੱਕ ਸਮਾਂ ਸੀ ਜਦੋਂ ਲੋਹੜੀ ਵੱਡੇ ਜਿਹੜੇ ਉਹ ਵੀ ਮੰਗਦੇ ਹੁੰਦੇ ਸੀ ਜਾ ਕੇ।
ਬਿਲਕੁਲ ਜੀ, ਜਾਂ ਜਿਹੜੇ ਪਿੰਡਾਂ ਵਿੱਚ ਕਲੱਬ ਬਣੇ ਹੁੰਦੇ ਸੀਗੇ, ਪਿੰਡਾਂ ਵਿੱਚ ਜਿਹੜੀਆਂ ਖੇਡ ਦੇ ਮੈਦਾਨ ਵਿੱਚ, ਮੈਨੂੰ ਪਤਾ ਮੈਂ ਬਾਸਕਟਬਾਲ ਖੇਡਦਾ ਹੁੰਦਾ ਸੀ ਇੰਦਰਜੀਤ ਜੀ, ਅਤੇ ਸਾਡੇ ਜਦੋਂ ਅਸੀਂ ਬਾਸਕਟਬਾਲ ਦੀ ਨਵੀਂ ਗਰਾਊਂਡ ਉੱਥੇ ਬਣਾਉਣੀ ਸੀਗੀ ਤਾਂ ਅਸੀਂ ਸਾਰੇ ਜਿੰਨੇ ਬਾਸਕਟਬਾਲ ਦੇ ਪਲੇਅਰ ਸੀਗੇ ਅਤੇ ਸਾਰਿਆਂ ਨੇ ਤਕਰੀਬਨ ਇਕੱਠੇ ਹੋ ਕੇ ਸਾਰੇ ਪਿੰਡ ਦੇ ਵਿੱਚੋਂ ਕਿ ਆਲੇ ਦੁਆਲੇ ਪਿੰਡਾਂ ਦੇ ਵਿੱਚੋਂ ਵੀ, ਕਿਉਂਕਿ ਉੱਥੇ ਕਾਫੀ ਜਿਹੜੇ ਆਲੇ ਦੁਆਲੇ ਪਿੰਡਾਂ ਵਿੱਚੋਂ ਜਿਹੜੇ ਨੌਜਵਾਨ ਉੱਥੇ ਬਾਸਕਟਬਾਲ ਖੇਡਣ ਆਉਂਦੇ ਸੀ ਅਤੇ ਸ਼ਹਿਰ ਸਾਡਾ ਭੋਗਪੁਰ ਪੈਂਦਾ, ਉਹਦੇ ਵਿੱਚੋਂ ਵੀ ਅਸੀਂ ਸਾਰੇ ਕਲੱਬ ਨੇ ਉੱਥੋਂ ਇਕੱਠੇ ਹੋ ਕੇ ਜਿਹੜੀ ਲੋਹੜੀ ਮੰਗੀ ਅਤੇ ਉਹ ਜਿੰਨੇ ਸਾਡੇ ਪੈਸੇ ਇਕੱਠੇ ਹੋਏ ਅਸੀਂ ਬਾਸਕਟਬਾਲ ਦੀ ਗਰਾਊਂਡ ਦੀ ਉੱਥੇ ਜੀ ਉਹਦੇ ਪਲੇਗਰਾਊਂਡ ਬਣਾਈ ਸੀ।
ਜੀ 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 ਜੀ, ਠੀਕ ਹੈ ਜੀ।
ਅਤੇ ਬਿਲਕੁਲ ਜੀ, ਅਸੀਂ ਉੱਥੋਂ ਇਹ ਤਾਂ ਮੰਨ ਲਓ ਛੋਟੇ ਜਦੋਂ ਥੋੜ੍ਹੇ ਜਿਹੇ ਜਵਾਨ ਹੋ ਗਏ ਉਦੋਂ ਦੀ ਗੱਲ ਕਰਦਾ, ਬਾਕੀ ਜਦੋਂ ਛੋਟੇ ਛੋਟੇ ਹੁੰਦੇ ਸੀ ਤਾਂ ਉਦੋਂ ਵੀ ਲੋਹੜੀਆਂ ਮੰਗੀਆਂ। ਤਕਰੀਬਨ ਮੈਂ ਪੰਜਵੀਂ ਜਾਂ ਛੇਵੀਂ 'ਚ, ਪੰਜਵੀਂ 'ਚ ਪੜ੍ਹਦਾ ਸੀਗਾ ਉਦੋਂ, ਅਤੇ ਸਾਰਾ ਪਿੰਡ ਤਕਰੀਬਨ ਇੰਦਰਜੀਤ ਜੀ ਤਕਰੀਬਨ 20 ਦਿਨ ਪਹਿਲਾਂ, ਲੋਹੜੀ ਤੋਂ 20 ਦਿਨ ਪਹਿਲਾਂ, ਮਤਲਬ ਦਸੰਬਰ ਦੇ ਐਂਡਲੇ ਦਿਨਾਂ ਵਿੱਚ ਲੋਹੜੀ ਮੰਗਣੀ ਸ਼ੁਰੂ ਕਰ ਦੇਣੀ ਅਸੀਂ।
ਅੱਛਾ ਜੀ
ਪਹਿਲਾਂ ਕਈਆਂ ਦੇ ਸ਼ੁਰੂ ਆ, ਕਈਆਂ ਘਰਾਂ ਤਾਂ ਰੋਜ਼ ਦੇ ਦਿੰਦੇ ਹੁੰਦੇ ਸੀ ਦਾਣੇ। ਪਹਿਲਾਂ ਹੁੰਦਾ ਕੀ ਸੀ ਕਿ ਦਾਣੇ ਦੇ ਦੇਣੇ ਜਾਂ ਪਾਥੀਆਂ ਦੇ ਦੇਣੀਆਂ ਜਾਂ ਮੂੰਗਫਲੀ ਥੋੜ੍ਹੀ ਬਹੁਤੀ ਪਾ ਦੇਣੀ ਤਾਂ ਉਹ ਲੈ ਕੇ ਇਕੱਠੀ ਕਰ ਲੈਣੀ।
ਜੀ। ਪਰ ਵਧੀਆ ਸੀ, ਮੈਂ ਕਹੂੰਗੀ ਬਹੁਤ ਹੀ ਵਧੀਆ ਦਿਨ ਸੀਗੇ ਉਹ। ਜੇ ਆਪਾਂ ਕਿਸਾਨੀ ਦੇ ਮੁੱਦਿਆਂ ਨੂੰ ਲੈ ਕੇ ਅੱਜ ਗੱਲ ਕਰ ਰਹੇ ਹਾਂ ਤਾਂ ਖਾਣ ਪੀਣ ਦਾ ਸਮਾਨ ਜਿਹੜਾ ਉਹ ਦਿੱਤਾ ਜਾਂਦਾ ਸੀਗਾ ਲੋਹੜੀ ਵਾਲੇ ਦਿਨ ਇੱਕ ਦੂਸਰੇ ਨੂੰ। ਅੱਜ ਵੀ ਕਈ ਪਰਿਵਾਰਾਂ ਵਿੱਚ ਤੁਸੀਂ ਦੇਖਿਓ ਜ਼ਰੂਰ ਕਿ ਲੋਹੜੀ ਵਾਲੇ ਦਿਨ ਧੀਆਂ ਨੂੰ ਖਾਸ ਕਰਕੇ ਲੋਹੜੀ ਜਿਹੜੀ ਹੈਗੀ ਉਹਨਾਂ ਦੇ ਭਾਵੇਂ ਵਿਆਹ ਚੁੱਕੀਆਂ ਹੁੰਦੀਆਂ ਆ ਤੇ ਮਾਪਿਆਂ ਵੱਲੋਂ ਲੋਹੜੀ ਦਾ ਜਿਹੜਾ ਤਿਉਹਾਰ ਆ ਉਹ ਮਨਾਇਆ ਜਾਂਦਾ, ਸ਼ਗਨ ਜਿਹੜਾ ਦਿੱਤਾ ਜਾਂਦਾ।
ਬਿਲਕੁਲ ਜੀ। ਪਰ ਉਸ ਤੋਂ ਬਾਅਦ ਇੰਦਰ ਜੀ ਜਦੋਂ ਦੇਖਣਾ ਕਿਸੇ ਘਰ ਨੇ ਜਦੋਂ ਪੈਸੇ ਦੇ ਦੇਣੇ ਤਾਂ ਇੰਨੇ ਖੁਸ਼ੀ ਚੜ੍ਹਨੀ, ਚਾਹੇ ਉਹਨਾਂ 10 ਪੈਸੇ ਦੇਣੇ, ਚਾਹੇ 20 ਪੈਸੇ ਦੇਣੇ, ਚਾਹੇ 50 ਪੈਸੇ ਦੇਣੇ, ਉਦੋਂ ਇੰਨੇ ਕੁ ਪੈਸੇ ਦਿੰਦੇ ਸੀਗੇ ਜੀ।
ਅੱਛਾ ਜੀ ਜੀ,
ਅਤੇ 50 ਉਹ ਮਤਲਬ ਅਸੀਂ ਆਪਣੇ ਨਾਲਦਿਆਂ ਨੂੰ ਜਦੋਂ, ਕਿਉਂਕਿ ਗਰੁੱਪ ਬਣੇ ਹੁੰਦੇ ਸੀ, ਘੁੰਮੀ ਜਾਣਾ ਪਿੰਡਾਂ ਨਾਲ ਦੁਆਲੇ, ਸਾਨੂੰ ਜਿਹੜਾ ਗਰੁੱਪ ਉੱਥੇ ਮਿਲਣਾ ਪਿੰਡ ਦੇ ਵਿੱਚ ਉਹਨੂੰ ਦੱਸਣਾ ਵੀ ਫਲਾਣੇ ਘਰ ਵਾਲੇ ਨੇ ਪੈਸੇ ਦਿੱਤੇ ਆ ਅਤੇ ਉਹਨਾਂ ਦੇ ਜਾਓ, ਅਤੇ ਉਹ ਲੋਕੀ ਉਡੀਕਦੇ ਹੁੰਦੇ ਸੀਗੇ, ਉਡੀਕਦੇ ਹੁੰਦੇ ਸੀ।
ਅੱਛਾ ਜੀ ਜੀ। ਇੱਕ ਪਿਆਰ ਸੀ, ਤਾਂਘ ਹੁੰਦੀ ਸੀਗੀ, ਸਹੀ ਗੱਲ ਆ।
ਇੱਕ ਪਿਆਰ ਹੁੰਦਾ ਸੀਗਾ ਵੀ ਤੁਸੀਂ ਜੇ ਕੋਈ ਨਹੀਂ ਤੁਸੀਂ ਕਿਸੇ ਦੇ ਘਰ ਜਾਂਦੇ ਸੀ ਨਾ, ਦੂਸਰੇ ਦਿਨ ਜਾਂ ਤੁਹਾਨੂੰ ਉਹ ਟੱਕਰ ਪੈਂਦਾ ਸੀ ਉਹ ਉਹਨਾਂ ਘਰ ਪਰਿਵਾਰਕ ਮੈਂਬਰ, ਤੇ ਉਹ ਤੁਹਾਨੂੰ ਪੁੱਛਦੇ ਹੁੰਦੇ ਸੀ ਤੂੰ ਸਾਡੇ ਕੱਲ੍ਹ ਲੋਹੜੀ ਮੰਗਣ ਕਿਉਂ ਨਹੀਂ ਆਇਆ। ਅਤੇ ਹੁਣ ਇਸ ਲਈ ਜਿਹੜਾ ਸਾਰਾ ਕੁਛ A to Z changes ਹੋ ਗਿਆ, ਅਤੇ ਹੁਣ ਇਸ ਲਈ ਜੇ ਕੋਈ ਲੋਹੜੀ ਮਨਾਉਂਦਾ ਵੀ ਇੰਦਰਜੀਤ ਜੀ ਮਾੜਾ ਮੋਟਾ ਫੰਕਸ਼ਨ ਘਰ ਕਰਦੇ ਆ, ਜਾਂ ਸੁਖਮਨੀ ਸਾਹਿਬ ਦਾ ਪਾਠ ਹੋ ਗਿਆ, ਜਾਂ ਥੋੜ੍ਹਾ ਬਹੁਤਾ ਜਿਹੜੇ ਕਰਕੇ, ਤਾਂ ਬਾਕੀ ਪੈਲਸਾਂ ਵਿੱਚ ਹੀ ਚਲਾ ਗਿਆ ਸਾਰਾ।
ਜੀ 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 ਅੱਜ ਕੱਲ੍ਹ ਮੈਂ ਉਹੀ ਪਰਿਵਰਤਨ ਦੀ ਜਿੱਦਾਂ ਮੈਂ ਸਟਾਰਟਿੰਗ ਦੇ ਵਿੱਚ ਹੀ ਗੱਲ ਕਰ ਦਿੱਤੀ ਸੀਗੀ ਕਿ ਸੋਚ ਕਦੋਂ ਬਦਲਦੀ, ਸਾਰਾ ਕੁਝ ਬਦਲੀ ਜਾ ਰਿਹਾ ਹੈਗਾ ਆ।
ਜੀ
ਉੱਥੇ ਹੀ ਜੇ ਆਪਾਂ ਗੱਲ ਕਰੀਏ, ਇੱਕ ਸਮਾਂ ਸੀਗਾ, ਇੱਕ ਦੌਰ ਸੀ ਜਦੋਂ ਘਰਾਂ ਦੇ ਵਿੱਚ ਲੋਹੜੀ ਜਿਹੜੀ ਆ ਮਨਾਈ ਜਾਂਦੀ ਸੀਗੀ ਤੇ ਸਾਰਾ ਪਿੰਡ ਜਿਹੜਾ ਉਹ ਇਕੱਠਾ ਹੋ ਕੇ ਲੋਹੜੀ ਇਕੱਠੇ ਹੋ ਕੇ ਮਨਾਉਂਦੇ ਹੁੰਦੇ ਸੀ। ਪਰ ਹੁਣ ਤਾਂ ਉਹੀ ਰਹਿ ਗਿਆ ਇੱਕ ਆਰਟੀਫਿਸ਼ੀਅਲ ਜਾਂ ਮੈਂ ਕਹ ਲੂੰਗੀ ਇੱਕ ਫਾਰਮੈਲਿਟੀਜ਼ ਕਿ ਪੈਲੇਸ ਦੇ ਵਿੱਚ ਬੁਕਿੰਗ ਹੋ ਜਾਂਦੀ ਆ ਤੇ ਉਹਦੇ ਵਿੱਚ ਫਾਰਮੈਲਿਟੀਜ਼ ਹੁੰਦੀ ਆ, ਘੰਟਾ 2 ਘੰਟਾ ਜਾ ਕੇ ਬਸ ਕਰਕੇ ਤੇ ਘਰ ਆ ਕੇ ਆਪਣੀ ਲੋਹੜੀ ਮਨਾਓ।
ਬਿਲਕੁਲ, ਇਹ ਹਾਂ ਇਹ ਸਰ ਕਿ ਇਹ ਜਿਹੜਾ ਸਾਡਾ ਲੋਹੜੀ ਦਾ ਤਿਉਹਾਰ ਇੱਥੇ ਤੱਕ ਹੀ ਸੀਮਿਤ ਹੋ ਕੇ ਰਹਿ ਗਿਆ, ਕਿਉਂਕਿ ਪਿਆਰ ਘੱਟ ਗਿਆ ਇੰਦਰੀ ਜੀ।
ਜੀ ਜੀ
ਕਿਉਂ ਪੈਸੇ ਦੀ ਦੌੜ ਇੰਨੀ ਲੱਗ ਚੁੱਕੀ ਹੈ, ਕਿਉਂਕਿ ਕਿਸੇ ਕੋਲ ਟਾਈਮ ਹੀ ਨਹੀਂ ਹੈਗਾ। ਜੇ ਤੁਸੀਂ ਆਪਣੇ ਘਰ ਵਿੱਚ ਕਰਦੇ ਆ, ਘਰ ਵਿੱਚ ਤੁਸੀਂ ਜਿੱਦਾਂ ਪਹਿਲਾਂ ਘਰਾਂ ਵਿੱਚ ਜਿਹੜਾ ਵਿਆਹ ਹੁੰਦੇ ਹੁੰਦੇ ਸੀਗੇ, ਇਹੋ ਜਿਹੇ ਤਿਉਹਾਰ ਘਰਾਂ ਵਿੱਚ ਮਨਾਏ ਜਾਂਦੇ ਹੁੰਦੇ ਸੀ, ਉਹ ਹੌਲੀ ਹੌਲੀ ਜਿਹੜਾ ਇਹਦਾ ਜਿਹੜਾ ਉਹ ਘਟਦਾ ਜਾ ਰਿਹਾ ਕਿ ਜਿਹੜੇ ਘਰਾਂ ਵਿੱਚ ਮਨਾਉਣੇ, ਕਿਉਂਕਿ ਅੱਖਾਂ ਕੋਈ ਵੀ ਬੰਦਾ ਖੇਚਲ ਨਹੀਂ ਲੈਣੀ ਚਾਹੁੰਦਾ ਕਿ ਕਿਉਂ ਉੱਥੇ ਬੁੱਕ ਕਰੋ ਅਤੇ ਉੱਥੇ ਪੈਲਸ ਵਿੱਚ ਮਨਾਓ, ਉੱਥੇ ਬਾਹਰ ਜਿਹੜੇ ਰਿਸ਼ਤੇਦਾਰਾਂ ਨੂੰ ਉੱਥੇ ਇਨਵਾਈਟ ਕਰ ਲਓ।
ਜੀ
ਵੀ ਰਿਸ਼ਤੇਦਾਰਾਂ ਕੋਲ ਇੰਨਾ ਟਾਈਮ ਨਹੀਂ ਗਾ, ਉਹ ਵੀ ਆਉਂਦੇ ਆ, ਸ਼ਗਨ ਫੜਾਉਂਦੇ, ਡੱਬਾ ਲੈਂਦੇ ਚਲੇ ਜਾਂਦੇ ਆ।
ਜੀ। ਲੈ ਦੇ ਕੇ ਮਤਲਬ ਕਿ ਗੱਲ ਇਹ ਹੈਗੀ ਕਿ ਪਰਿਵਰਤਨ ਜਿਹੜਾ ਹੋ ਚੁੱਕਾ ਸਾਡੀ ਸੋਚ ਦੇ ਵਿੱਚ ਜੇ ਹੋਇਆ ਤਾਂ ਸਾਡੇ ਜਿਹੜੇ ਰੀਤੀ ਰਿਵਾਜ ਜਿਹੜੇ ਜਾਂ ਆਪਾਂ ਸਾਡੇ ਸੱਭਿਆਚਾਰਕ ਮੇਲੇ ਲੱਗਦੇ ਨੇ ਜਾਂ ਸੱਭਿਆਚਾਰਕ ਤਿਉਹਾਰ ਨੇ ਜਿਹੜੇ, ਉਹਨਾਂ ਦੇ ਵਿੱਚ ਵੀ ਪਰਿਵਰਤਨ ਜਿਹੜਾ ਹੋਇਆ ਹੈਗਾ ਆ। ਸੋ ਗੱਲ ਇਹ ਆ ਜਾਂਦੀ ਆ ਜਦੋਂ ਅਸੀਂ ਗੱਲ ਕਰਦੇ ਹਾਂ ਲੋਹੜੀ ਦੇ ਤਿਉਹਾਰ ਦੀ, ਵੈਸੇ ਇੱਥੇ ਜੇ ਆਪਾਂ ਲੋਹੜੀ ਦੇ ਤਿਉਹਾਰ ਦੀ ਗੱਲ ਦੇ ਵਿੱਚ ਜੇ ਅਸੀਂ ਅੰਨਦਾਤੇ ਦੀ ਗੱਲ ਨਾ ਕਰੀਏ ਤਾਂ ਬਣਦੀ ਨਹੀਂ ਗੱਲ, ਕਿਉਂਕਿ ਜਿੱਦਾਂ ਹੁਣੇ ਤੁਹਾਨੂੰ ਵੀਡੀਓ ਪਹਿਲਾਂ ਦਿਖਾਈ ਸੀਗੀ ਕਿ ਛੋਟੇ ਛੋਟੇ ਬੱਚਿਆਂ ਵੱਲੋਂ ਜਿਹੜੀਆਂ ਆ ਲੋਕ ਬੋਲੀਆਂ ਜਿਹੜੀਆਂ ਉਹਨਾਂ ਦੇ ਵਿੱਚ ਬਦਲਾਵ ਕਿਵੇਂ ਆ, ਕਿ ਇਸ ਟਾਈਮ ਉਹਨਾਂ ਦੇ ਵਿੱਚ ਵੀ ਕਿਸਾਨਾਂ ਦੇ ਹੱਕ ਦੀ ਜਿਹੜੀ ਉਹ ਗੱਲ ਕੀਤੀ ਜਾ ਰਹੀ ਹੈਗੀ ਆ। ਤੇ ਨਾਲ ਦੀ ਨਾਲ ਸੰਦੀਪ ਜੀ, ਮੈਂ ਦੇਖ ਰਹੀ ਸੀਗੀ ਕਿ ਕਾਫੀ ਸਾਡੇ ਵਰਗੇ ਇਦਾਂ ਦੇ ਹੋਣੇ ਆ ਜਾਂ ਸਾਡੀ ਆਉਣ ਵਾਲੀ ਪੀੜ੍ਹੀ ਜਿਹੜੀ ਜਿਹਨਾਂ ਨੂੰ ਪਤਾ ਹੀ ਨਹੀਂ ਹੋਣਾ ਕਿ ਹਾੜੀ ਤੇ ਸਾਉਣੀ ਦੀਆਂ ਫਸਲਾਂ ਜਿਹੜੀਆਂ ਉਹ ਕਿਹੜੀਆਂ ਹੁੰਦੀਆਂ ਨੇ।
ਜੀ
ਜਾਂ ਆਪਾਂ ਜੇ ਆਪਾਂ ਗੱਲ ਕਰੀਏ ਹਾੜੀ ਦੀ, ਕਿਉਂਕਿ ਹੁਣ ਤਾਂ ਆਪਾਂ ਉਹੀ ਗੱਲ ਕਰਾਂਗੇ ਕਿਉਂਕਿ ਕਣਕ ਦੀ ਫਸਲ ਦੀ ਜਿਹੜੀ ਜ਼ਿਆਦਾਤਰ ਇਸ ਟਾਈਮ ਗੱਲ ਜਿਹੜੀ ਹੋ ਰਹੀ ਹੈਗੀ ਆ। ਸੋ ਹਾੜੀ ਦੀ ਜਿਹੜੀ ਫਸਲ ਹੈਗੀ ਉਹ ਕਦੋਂ ਬੀਜੀ ਜਾਂਦੀ ਹੈ ਤੇ ਕਦੋਂ ਵੱਢੀ ਜਾਂਦੀ ਹੈ, ਮੈਨੂੰ ਲੱਗਦਾ ਕਈਆਂ ਨੂੰ ਪਤਾ ਹੀ ਨਹੀਂ ਹੋਣਾ ਇਸ ਚੀਜ਼ ਦਾ।
ਬਿਲਕੁਲ ਨਹੀਂ ਪਤਾ ਹੋਣਾ ਜੀ, ਬਿਲਕੁਲ ਬੱਚਿਆਂ ਨੂੰ ਅੱਜ ਦੇ ਪਤਾ ਨਹੀਂ। ਹੁਣ ਇੱਕ ਸਾਡੇ ਕਹਾਵਤ ਸੀਗੀ, ਪੋਹ ਰਿੱਧੀ ਤਾਂ ਮਾਘ ਖਾਧੀ, ਅਤੇ ਰਸ ਤੁਸੀਂ ਕਹਿਣਾ ਨਾ, ਰਸ ਦੀ ਕਾਲੀ ਖੀਰ ਬਣੇ, ਤਾਂ ਹੁਣ ਅੱਜ ਦੇ ਬੱਚਿਆਂ ਨੂੰ ਹੁਣ ਪੁੱਛ ਕੇ ਦੇਖ ਲਓ ਤਾਂ ਰਸ ਕਿਹਨੂੰ ਕਹਿੰਦੇ ਆ।
ਜੀ ਜੀ ਬਿਲਕੁਲ
ਜੇ ਤੁਸੀਂ ਰਸ ਕਹੋਗੇ ਤੁਹਾਨੂੰ ਕਿਸੇ ਨੂੰ ਨਹੀਂ ਪਤਾ ਲੱਗਣਾ ਵੀ ਰਸ ਕਿਹਨੂੰ ਕਹਿੰਦੇ ਆ। ਗੰਨੇ ਦਾ ਜੂਸ ਕਹੋਗੇ ਤੁਹਾਨੂੰ ਪਤਾ ਲੱਗ ਜਾਣਾ ਵੀ ਸ਼ੂਗਰ ਕੀ ਉਹਨੂੰ ਕਹਿੰਦੇ ਆ, ਕੇਨ ਜੂਸ ਕਾਹਦਾ ਕਹਿੰਦੇ ਹੋ, ਅਤੇ ਸ਼ੂਗਰ ਕੇਨ ਜੂਸ।
ਜੀ ਜੀ, ਸ਼ੁਕਰ ਜੀ।
ਉਹ ਮਤਲਬ ਇਸ ਲਈ ਬੱਚਿਆਂ ਨੂੰ ਜਿਹੜੇ ਸਾਡੇ ਜਿਹੜੇ ਸੱਭਿਆਚਾਰ ਨਾਲੋਂ ਟੁੱਟਦੇ ਜਾਂਦੇ ਆ, ਇਸ ਲਈ ਲੋੜ ਆ ਸਾਨੂੰ ਆਪਣੇ ਪਿਛੋਕੜ ਉਹਨਾਂ ਨੂੰ ਦੱਸਣ ਦੀ ਕਿ ਪੋਹ ਰਿੱਧੀ ਮਾਘ ਖਾਧੀ, ਖੀਰ ਬਣਾਉਣੀ, ਸਾਗ ਬਣਾਉਣੇ, ਖਾ ਕੇ ਖੀਰ ਇੱਕ ਅੱਜ ਬਣਾ ਲੈਣੀ ਅਤੇ ਕੱਲ੍ਹ ਨੂੰ ਖਾਣੀ, ਜਿੱਦਾਂ ਹੁਣ ਕੱਲ੍ਹ ਨੂੰ ਮਾਘੀ ਆ।
ਸੋ ਬਿਲਕੁਲ ਮੇਰੇ ਖਿਆਲ ਨਾਲ ਤਾਂ ਕਾਫੀ ਪਰਿਵਾਰਾਂ ਨੇ ਜਿਹੜਾ ਆ ਕਈ ਮੰਨਦੇ ਨੇ ਇਸ ਚੀਜ਼ ਨੂੰ। ਸੋ ਜ਼ਰੂਰ ਅੱਜ ਵੀ ਜਿਹੜੀ ਤੁਸੀਂ ਵੀ ਨਹੀਂ ਹੋਣੀ ਆ ਸ਼ਗਨ ਮੰਨਦੇ।
ਸ਼ਗਨ ਮੰਨਦੇ ਹੁੰਦੇ ਜੀ, ਇਸ ਚੀਜ਼ ਨੂੰ ਸ਼ਗਨ ਮੰਨਦੇ ਹੁੰਦੇ ਸੀਗੇ, ਕਿਉਂਕਿ ਇਹ ਜ਼ਰੂਰੀ ਕਰਦੇ ਹੁੰਦੇ ਸੀਗੇ।
ਜੀ
ਕਿਉਂਕਿ ਸਾਡੇ ਵੀ ਹੁੰਦਾ ਸੀਗਾ ਕਿ ਸਾਗ ਇਸ ਜ਼ਰੂਰ ਬਣਾਉਣਾ ਹੀ ਬਣਾਉਣਾ ਜ਼ਰੂਰ, ਚਾਹੇ ਜੋ ਮਰਜ਼ੀ ਹੋਵੇ, ਚਾਹੇ ਸਾਰਾ ਹਫ਼ਤਾ ਹੀ ਸਾਗ ਖਾਧਾ ਹੋਵੇ, ਪਰ ਉਸ ਦਿਨ ਇਹ ਲੋਹੜੀ ਵਾਲੇ ਦਿਨ ਸਾਗ ਬਣਾਉਣਾ ਹੀ ਬਣਾਉਣਾ ਤੇ ਰਸ ਵਾਲੀ ਖੀਰ ਬਣਾਉਣੀ ਬਣਾਉਣੀ।
ਜੀ ਬਣਾਉਣੀ ਬਣਾਉਣੀ, ਬਿਲਕੁਲ ਜੀ। ਇਹ ਸਾਡਾ ਸੱਭਿਆਚਾਰ ਸੀਗਾ, ਸੱਭਿਆਚਾਰ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਹੁੰਦੀਆਂ ਸੀਗੀਆਂ। ਜੋ ਬਿਲਕੁਲ ਜੀ, ਮੈਂ ਫੇਰ ਕਹੂੰਗੀ ਕਿ ਲੋਹੜੀ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ, ਤੇ ਨਾਲ ਦੇ ਨਾਲ ਤੁਸੀਂ ਵੀ ਫੋਨ ਕਾਲ ਕਰਕੇ ਪ੍ਰੋਗਰਾਮ ਦੇ ਵਿੱਚ ਹਿੱਸਾ, ਕਾਲਾਂ ਦਾ ਸ਼ੋਅ ਆ ਜੀ, ਕਾਲਾਂ ਓਪਨ ਨੇ, ਤੁਸੀਂ ਕਾਲ ਕਰਕੇ ਆਪਣੇ ਜਿਹੜਾ ਹਿੱਸਾ ਵਿੱਚ ਪਾ ਸਕਦੇ ਹੋ। ਬਹੁਤ ਕੁਝ ਲਿਖਿਆ ਹੋਊਗਾ ਤੁਸੀਂ ਵੀ ਇਸ ਲੋਹੜੀ ਤੇ, ਜਿੱਦਾਂ ਬਦਲਾਵ ਆਇਆ ਹੈਗਾ ਸਾਰਿਆਂ ਦੀ ਸੋਚ ਦੇ ਵਿੱਚ, ਤੁਸੀਂ ਇਸ ਬਦਲਾਵ ਦੇ ਨਾਲ ਕੁਝ ਲਾਈਨਾਂ ਜੇ ਤੁਸੀਂ ਵੀ ਸੁਣਾਉਣੀਆਂ ਚਾਹੋ ਤਾਂ ਜ਼ਰੂਰ ਸੁਣਾ ਸਕਦੇ ਹੋ। ਤੇ ਜਿੱਦਾਂ ਮੈਂ ਗੱਲ ਕੀਤੀ ਸੀਗੀ ਕਿ ਹਾੜੀ ਤੇ ਸੌਣੀ ਦੀ ਫਸਲ, ਸੋ ਬਿਲਕੁਲ ਜੀ, ਮੈਂ ਵੀ ਅੱਜ ਸਰਚ ਕਰ ਰਹੀ ਸੀ, ਉਹ ਕਿਤੇ ਨਾ ਕਿਤੇ ਜੇ ਆਪਾਂ ਦੇਖੀਏ ਬਚਪਨ ਦੇ ਵਿੱਚ ਬਿਲਕੁਲ ਦੇਖਦੇ ਜ਼ਰੂਰ ਹੁੰਦੇ ਸੀਗੇ, ਜਦੋਂ ਖਾਸ ਕਰਕੇ ਜਦੋਂ ਝੋਨੇ ਦੀ ਪਨੀਰੀ ਵੀ ਬੀਜਦੇ ਹੁੰਦੇ ਸੀ। ਮੈਨੂੰ ਅਜੇ ਤੱਕ ਵੀ ਯਾਦ ਆ ਸੰਦੀਪ ਜੀ ਕਿ ਟੋਕਰਿਆਂ ਦੇ ਵਿੱਚ ਪਾ ਕੇ ਉਹਦੇ ਉੱਤੇ ਪਾਣੀ ਵੀ ਛਿੜਕਦੇ ਹੁੰਦੇ ਸੀਗੇ।
ਜੀ
ਜਿਹੜੇ ਝੋਨੇ ਦੀ ਪਨੀਰੀ ਬੀਜਣ ਤੋਂ ਬਾਅਦ ਜਿਹੜਾ ਝੋਨਾ ਹੁੰਦਾ ਨਾ, ਉਹਨੂੰ ਜਿਹੜੇ ਸੀਡਸ ਆ, ਬੀਜ ਆ, ਉਹਨਾਂ ਨੂੰ ਵਿੱਚ ਟੋਕਰੇ ਦੇ ਰੱਖ ਕੇ ਫਿਰ ਉੱਤੇ ਕੱਪੜਾ ਲਪੇਟ ਕੇ ਉੱਤੇ ਪਾਣੀ ਛਿੜਕਿਆ ਜਾਂਦਾ ਸੀਗਾ, ਫਿਰ ਜਦੋਂ ਉਂਗਰ ਜਾਂਦੇ ਸੀ ਫਿਰ ਬੀਜਿਆ ਜਾਂਦਾ ਸੀਗਾ।
ਜੀ ਬਿਲਕੁਲ ਜੀ, ਉਹ ਛੇਤੀ ਜਿਹੜਾ ਉਹਨਾਂ ਜਿਹੜੀ ਛੇਤੀ ਜਿਹੜਾ ਉਪਜ ਉਹਦੀ ਹੋ ਜਾਂਦੀ ਸੀ ਪੈਦਾ, ਬੂਟਾ ਛੇਤੀ ਉਹਦੀ ਪੈਦਾਵਾਰ ਹੋ ਜਾਂਦੀ ਸੀਗੀ।
ਜੀ
ਬਿਲਕੁਲ ਇੰਦਰ ਜੀ, ਠੀਕ ਗੱਲ ਆ, ਪਰ ਇਹ ਸਾਨੂੰ ਆਪਣੇ ਬੱਚਿਆਂ ਨੂੰ, ਸਾਨੂੰ ਆਉਣ ਵਾਲੇ ਜਨਰੇਸ਼ਨ ਨੂੰ ਦੱਸਣਾ ਪਊਗਾ, ਕਿਉਂਕਿ ਇਹਨਾਂ ਨੂੰ ਉਹਨਾਂ ਨੂੰ ਇਸ ਚੀਜ਼ਾਂ ਬਾਰੇ ਨਹੀਂ ਪਤਾ।
ਜੀ ਜੀ, ਨਹੀਂ ਬਿਲਕੁਲ, ਜੇ ਦੇਖਣਗੇ ਇਹਨਾਂ ਦਾ ਪਤਾ ਕਿੱਦਾਂ ਲੱਗਣਾ ਹੈਗਾ।
ਜੀ
ਸੋ ਇਸ ਚੀਜ਼ ਨਾਲ ਤਾਂ ਮੈਂ ਸਹਿਮਤ ਹੈਗੀ ਹਾਂ, ਪਰ ਲੋਹੜੀ ਦੇ ਤਿਉਹਾਰ ਦੇ ਵਿੱਚ ਮੂੰਗਫਲੀ ਜਿਹੜੀ ਆ ਉਹ ਚੱਲਦੀ ਆ, ਰੇੜੀਆਂ ਚੱਲਦੇ, ਗੁੜ ਦੀ ਮਿਠਾਸ ਜਿਹੜੀ ਆ ਉਹਦੇ ਵਰਗੀ ਮਿਠਾਸ ਜਿਹੜੀ ਹਰ ਇੱਕ ਦੀ ਜ਼ੁਬਾਨ ਦੇ ਵਿੱਚ ਆਵੇ, ਆਹੀ ਗੁਰੂ ਮਹਾਰਾਜ ਦੇ ਅੱਗੇ ਅਸੀਂ ਜਿਹੜਾ ਆ ਅਰਦਾਸ ਕਰਾਂਗੇ। ਤੇ ਨਾਲ ਦੇ ਨਾਲ ਲੋਹੜੀ ਦਾ ਤਿਉਹਾਰ ਹਰ ਘਰ ਦੇ ਵਿੱਚ ਮਨਾਓ, ਖੁਸ਼ੀਆਂ ਮਨਾਓ ਜ਼ਰੂਰ, ਪਰ ਨਾਲ ਨਾਲ ਅਰਦਾਸ ਜ਼ਰੂਰ ਕਰੀਏ ਕਿ ਜਿਹੜੇ ਇਸ ਟਾਈਮ ਕੜਕਵੀਂ ਠੰਡ ਦੇ ਵਿੱਚ ਕਿਸਾਨ ਜਿਹੜੇ ਦਿੱਲੀ ਦੇ ਬਾਰਡਰ ਤੇ ਬੈਠੇ ਹੋਏ ਨੇ, ਜਿਹੜੇ ਕਿ 26 ਜਨਵਰੀ ਦੀ ਤਿਆਰੀਆਂ ਕਰ ਰਹੇ ਨੇ ਕਿ 26 ਜਨਵਰੀ ਦੇ ਵਿੱਚ ਜੇ ਸਾਡੇ ਇਹ ਹੁਣ ਕਾਨੂੰਨ ਜਿਹੜੇ ਰੱਦ ਨਹੀਂ ਹੁੰਦੇ ਤਾਂ 26 ਜਨਵਰੀ ਨੂੰ ਜਿਹੜਾ ਹੈਗਾ ਅਸੀਂ ਜਿਹੜੀ ਪਰੇਡ ਹੈਗੀ ਉਹ ਦਿੱਲੀ ਦੀਆਂ ਗਲੀਆਂ ਦੇ ਵਿੱਚ, ਦਿੱਲੀ ਦੀਆਂ ਸੜਕਾਂ ਦੇ ਉੱਤੇ ਕਰਾਂਗੇ। ਸੋ ਵਾਹਿਗੁਰੂ ਉਹਨਾਂ ਦੇ ਹੌਸਲੇ ਬੁਲੰਦ ਰੱਖਣ, ਮਿਹਰ ਭਰਿਆ ਹੱਥ ਉਹਨਾਂ ਦੇ ਉੱਤੇ ਰੱਖਣ। ਲੋਹੜੀ ਉਹ ਵੀ ਉੱਥੇ ਮਨਾ ਰਹੇ ਨੇ, ਪਰ ਇੱਕ ਵੱਖਰੇ ਢੰਗ ਦੇ ਨਾਲ ਇਹਨਾਂ ਕਾਲੇ ਕਾਨੂੰਨ ਜਿਹੜੇ ਹੈਗੇ ਆ ਉਹਨਾਂ ਦੀਆਂ ਜਿਹੜੇ ਇਹ ਤਿੰਨ ਬਿੱਲ ਨੇ ਉਹਨਾਂ ਨੂੰ ਜਿਹੜਾ ਪਾੜ ਰਹੇ ਨੇ ਤੇ ਨਾਲ ਦੇ ਨਾਲ ਜਲਾ ਰਹੇ ਨੇ, ਅੱਗ ਦੇ ਵਿੱਚ ਬਾਲ ਰਹੇ ਨੇ, ਲੋਹੜੀ ਦੀ ਅੱਗ ਦੇ ਵਿੱਚ।
ਬਿਲਕੁਲ ਜੀ, ਉਹਨਾਂ ਨੇ ਦਿਲ ਵਿੱਚ ਗੁੱਸਾ ਆਇਆ, ਇੱਕ ਹਿਰਖ ਆ ਕਿ ਇਹ ਸਰਕਾਰਾਂ ਸਾਡੇ ਨਾਲ ਕੀ ਕਰ ਰਹੀਆਂ। ਇਹ ਤਾਂ ਆਪਣੇ ਘਰਾਂ ਵਿੱਚ ਖੁਸ਼ ਗੱਦਿਆਂ ਦੇ ਹੀਟਰ ਲਾ ਕੇ ਬੈਠੇ ਆ। ਫੈਸਲੇ ਜੋ ਸਾਡੀ ਕਿਸਾਨੀ ਜਿਹੜੇ ਪੂਰੇ ਦੇਸ਼ ਦਾ, ਦੁਨੀਆ ਦਾ ਅੰਨਦਾਤਾ ਜਿਹਨੂੰ ਆਪਾਂ ਮੰਨਦੇ ਹਾਂ, ਇਸ ਲਈ ਸੜਕਾਂ 'ਤੇ, ਠੰਡੀਆਂ ਸੜਕਾਂ 'ਤੇ ਰੁਲ ਰਿਹਾ, ਪਰ ਫਿਰ ਵੀ ਉਹਨਾਂ ਨੇ ਆਪਣੇ ਹੌਸਲੇ ਨਹੀਂ ਹਾਰੇ, ਹੌਸਲੇ ਜਜ਼ਬੇ ਉਹਨਾਂ ਦੇ ਬਿਲਕੁਲ ਉੱਦਾਂ ਹੀ ਕਾਇਮ ਹੈ। ਇੰਦਰੀ ਜੀ, ਇਹ ਲੋਹੜੀ ਦਾ ਪਹਿਲਾਂ ਨਾਂ ਕੁਛ ਹੋਰ ਸੀਗਾ, ਤੁਹਾਨੂੰ ਪਤਾ ਇਸ ਬਾਰੇ ਕੁਛ?
ਜੀ ਜੀ, ਤਿਲ ਤੇ ਰੋੜੀ ਮੈਨੂੰ ਥੋੜਾ ਜਿਹਾ ਯਾਦ ਆ।
ਜੀ, ਕਿਉਂਕਿ ਇਹ ਕਹਿੰਦੇ ਪਹਿਲਾਂ ਇਹ ਫਿਰ ਨਾਂ ਜਿਹੜਾ ਬਦਲਦਾ ਬਦਲਦਾ ਤੇ ਲੋਹੜੀ ਬਣ ਗਿਆ।
ਹਾਂਜੀ, ਤਿਉੜੀ ਜੀ ਜੀ
ਕਿ ਇਹ ਮੈਂ ਪੜ੍ਹਦਾ ਸੀਗਾ ਤੇ ਪਿੱਛੇ ਜੇ ਇੱਕ ਕਥਾ ਕਿ ਕਹਿੰਦੇ ਪੰਡਤ ਦੀਆਂ ਦੋ ਕੁੜੀਆਂ ਸੀਗੀਆਂ, ਸੁੰਦਰੀ ਤੇ ਮੁੰਦਰੀ, ਤੇ ਉਹਨਾਂ ਨੇ ਕਿਸੇ ਉਹਨਾਂ ਉਹ ਪੰਡਤਾਂ ਨੂੰ ਉਹਨਾਂ ਦਾ ਰਿਸ਼ਤਾ ਕਿਸੇ ਘਰ ਵਿੱਚ ਕੀਤਾ ਸੀਗਾ, ਤੇ ਉੱਥੇ ਦਾ ਉਹ ਕੁੜੀਆਂ ਬਹੁਤ ਸੁੰਦਰ ਸੀਗੀਆਂ ਤੇ ਸੋਹਣੀਆਂ ਸੀਗੀਆਂ।
ਜੀ,
ਤੇ ਉਹ ਜਦੋਂ ਉਸਦੇ ਹਾਕਮਰਾਨ ਉੱਥੇ ਏਰੀਏ ਦੇ ਨੂੰ ਪਤਾ ਲੱਗਾ ਤੇ ਉਹ ਕਹਿੰਦਾ ਵੀ ਮੈਂ ਤਾਂ ਇਹਨਾਂ ਦਾ ਵਿਆਹ, ਉਹਨੇ ਰਿਸ਼ਤਾ ਕੀਤਾ, ਵਿਆਹ ਨਹੀਂ ਕਹਿੰਦਾ ਮੈਂ ਇਹਨਾਂ ਦਾ ਹੁਣ ਦਾ ਵੀ ਆਪਣੇ ਘਰ ਬਣਾ ਕੇ ਰੱਖਣੀ ਆ।
ਅੱਛਾ ਜੀ,
ਤੇ ਉਹਨੇ ਪੰਡਿਤ ਨੇ ਜਾ ਕੇ ਉਹਨਾਂ ਦੇ ਮੁੰਡੇ ਵਾਲਿਆਂ ਦੇ ਘਰ ਜਾ ਕੇ ਕਿਹਾ ਵੀ ਤੁਸੀਂ ਇੱਦਾਂ ਕਰੋ ਵੀ ਤੁਸੀਂ ਇੱਦਾਂ ਹਾਕਮਰਾਨ ਦਾ ਆਹ ਹੁਕਮ ਹੋਇਆ ਤਾਂ ਤੁਸੀਂ ਇਹਨਾਂ ਨੂੰ ਵਿਆਹ ਤੋਂ ਡੇਟ ਤੋਂ ਪਹਿਲਾਂ ਹੀ ਆ ਕੇ ਤੁਸੀਂ ਆਪਣਾ ਇਹਨਾਂ ਨੂੰ ਮੇਰੇ ਘਰੋਂ ਫੇਰਾ ਪਾ ਕੇ ਤੇ ਇਹਨਾਂ ਨੂੰ ਵਿਆਹ ਕਰਕੇ ਤਾਂ ਲੈ ਜਾਓ। ਅਤੇ ਉਹ ਜਦੋਂ ਉਹ ਨਹੀਂ ਮੰਨੇ ਅਤੇ ਉਹ ਜਦੋਂ ਉਹਨਾਂ ਨੂੰ ਵੀ ਹਾਕਮਰਾਨ ਦਾ ਡਰ ਸੀਗਾ ਅਤੇ ਉਹ ਵੀ ਉਹ ਇਸ ਗੱਲ ਨੂੰ ਉਹਨਾਂ ਨੇ ਮਨਜ਼ੂਰ ਨਹੀਂ ਕੀਤਾ ਅਤੇ ਉਹ ਕਹਿੰਦੇ ਨਹੀਂ, ਅਸੀਂ ਵੀ ਨਹੀਂ ਇੱਦਾਂ ਕਰ ਸਕਦੇ।
ਜੀ।
ਫਿਰ ਉਹ ਜਦੋਂ ਰਸਤੇ ਵਿੱਚੋਂ ਵਾਪਸ ਆਉਂਦਾ ਸੀਗਾ ਤਾਂ ਉਹਨੂੰ ਇੱਕ ਸਰਦਾਰ ਦੁੱਲਾ ਭੱਟੀ ਮਿਲਿਆ।
ਹਾਂਜੀ।
ਅਤੇ ਉਹ ਦੁੱਲਾ ਭੱਟੀ ਮਿਲਿਆ, ਉਹਨੇ ਕਹਿੰਦਾ ਹਾਂ ਵੀ ਤੂੰ ਕਿੱਧਰੋਂ ਤੁਰਿਆ ਆਉਂਦਾ? ਕਹਿੰਦਾ ਆਹ ਉਹਨੇ ਸਾਰੀ ਗੱਲ ਦੱਸੀ, ਕਹਿੰਦਾ ਆਹ ਮੇਰੇ ਨਾਲ ਇੱਦਾਂ ਇੱਦਾਂ ਗੱਲ ਹੋਈ ਹੈ ਤਾਂ ਮੈਂ ਆ ਰਿਹਾ ਅਤੇ ਮੇਰੀਆਂ ਇੱਦਾਂ ਦੋ ਬੇਟੀਆਂ ਤਾਂ ਉਹਨਾਂ ਨਾਲੋਂ ਵਿਆਹ ਕਰਨ ਤੋਂ ਉਹ ਮੁੱਕਰ ਗਏ ਆ। ਅਤੇ ਉਹ ਉਸ ਜਿਹੜਾ ਦੁੱਲਾ ਭੱਟੀ ਸੀ ਉਸ ਸਮੇਂ ਉਹ ਸਮੇਂ ਦੇ ਅਨੁਸਾਰ ਉੱਥੇ ਉਹ ਡਾਕੂ ਉਹ ਬਣ ਚੁੱਕਿਆ ਸੀਗਾ। ਫਿਰ ਉਸਨੇ ਜ਼ਿੰਮੇਵਾਰੀ ਲਈ ਸੀ, ਕਹਿੰਦਾ ਕਿ ਮੈਂ ਤੇਰੀਆਂ ਕੁੜੀਆਂ ਦਾ ਵਿਆਹ ਕਰੂੰਗਾ। ਅਤੇ ਹੁਣ ਫਿਰ ਉਹ ਜਿਹੜਾ ਮੁੰਡੇ ਵਾਲਿਆਂ ਦੇ ਘਰ ਗਿਆ ਅਤੇ ਉਹਨੇ ਜੰਗਲਾਂ ਵਿੱਚ ਸੱਦ ਕੇ ਅਤੇ ਉਹ ਇੱਧਰੋਂ ਕੁੜੀਆਂ ਵਾਲਿਆਂ ਨੂੰ ਸੱਦ ਕੇ ਤਾਂ ਉਹ ਅਗਲੇ ਉੱਥੇ ਫਿਰ ਫੇਰੇ ਉਹਨਾਂ ਨੂੰ ਦਵਾਏ ਸੀਗੇ ਅੱਗ ਬਾਲ ਕੇ। ਤਾਂ ਉੱਥੇ ਜਿਹੜੀ ਉਹਦੇ ਕੋਲ ਦੇਣ ਕੋਲ ਨੂੰ ਕੁਛ ਵੀ ਨਹੀਂ ਸੀਗਾ ਉਸ ਦੁੱਲੇ ਭੱਟੀ ਕੋਲ, ਅਤੇ ਉਸਨੇ ਉਹ ਸਵਾ ਸੇਰ ਜਿਹੜੀ ਉਹ ਸ਼ੱਕਰ ਪਾਈ ਸੀਗੀ। ਤਾਂਹੀਓ ਕਹਿੰਦੇ ਸੀ ਸੁੰਦਰੀਏ ਮੁੰਦਰੀਏ ਤੇਰਾ ਕੌਣ ਵਿਚਾਰਾ ਦੁੱਲਾ ਭੱਟੀ ਵਾਲਾ, ਸ਼ੇਰ ਸ਼ੱਕਰ ਪਾਈ ਕੁੜੀ ਦੇ ਬੋਝੇ ਪਾਈ। ਇਹੋ ਜਿਹੀਆਂ ਜਿਹੜੀਆਂ ਇਹ ਲੋਹੜੀ ਦੇ ਆਧਾਰ 'ਤੇ ਵੈਸੇ ਇਹ ਜਿਹੜੀ ਕਹਾਣੀ ਹੈ ਅੰਦਰੀ ਜੀ, ਇਹ ਇਸ ਦੇ ਜਿਹੜੇ ਨਾਲ ਸੰਬੰਧਿਤ ਰੱਖਦੀ ਆ ਲੋਹੜੀ ਦੇ ਤਿਉਹਾਰ ਨਾਲ, ਕਿਉਂਕਿ ਇਸ ਦੁੱਲਾ ਭੱਟੀ ਸਰਦਾਰ ਤੇ ਉਹਨੇ ਜਿਹੜੀਆਂ ਜੋ ਪੰਡਤ ਦੀਆਂ ਦੋ ਬੇਟੀਆਂ ਉਹਨਾਂ ਦਾ ਵਿਆਹ ਕੀਤਾ ਸੀਗਾ।
ਜੀ ਬਿਲਕੁਲ ਜੀ, ਇਹ ਜਿਹੜੀ ਆ ਜਿੱਦਾਂ ਜਿੱਦਾਂ ਮੈਂ ਤੁਹਾਨੂੰ ਦੱਸਿਆ ਹੈਗਾ ਕਿ ਪਰਿਵਰਤਨ ਹੁੰਦਾ ਰਿਹਾ, ਪਰ ਅਸਲ ਦੇ ਵਿੱਚ ਇਹ ਜਿਹੜੀ ਚੀਜ਼ ਆ ਇਹ ਇਸੇ ਤਰ੍ਹਾਂ ਹੈਗੀ ਆ। ਤਾਂ ਇਸ ਟਾਈਮ ਕਾਲ ਤੇ ਮੇਰੇ ਨਾਲ ਨੇ ਪਲਵਿੰਦਰ ਕੌਰ ਚਾਹਲ, ਜਿਹੜੇ ਸਾਡੇ KTV ਦੇ ਪ੍ਰੈਜ਼ੈਂਟਰ ਨੇ ਇੰਡੀਆ ਤੋਂ, ਕਿਉਂਕਿ ਅਸੀਂ ਹਾਲਾਤ ਜਾਣਨਾ ਚਾਹੁੰਦੇ ਹਾਂ ਕਿ ਇਸ ਟਾਈਮ ਜੇ ਆਪਾਂ ਦਿੱਲੀ ਦੇ ਬਾਰਡਰ ਤੇ ਕਿਸਾਨ ਜਿਹੜੇ ਇਕੱਠੇ ਹੋਏ ਨੇ ਉਹਨਾਂ ਦੀ ਗੱਲ ਕਰੀਏ ਤਾਂ ਉਹ ਲੋਹੜੀ ਕਿਵੇਂ ਮਨਾ ਰਹੇ ਨੇ, ਥੋੜ੍ਹੀ ਜਿਹੀ ਜਾਣਕਾਰੀ ਅਸੀਂ ਇਹਨਾਂ ਤੋਂ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਲਵਿੰਦਰ ਜੀ, ਕਿੱਦਾਂ, ਠੀਕ ਠਾਕ ਹੋ?
ਵਾਹਿਗੁਰੂ ਜੀ, ਬਿਲਕੁਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਇੱਕ ਤਾਂ ਲੋਹੜੀ ਦੀਆਂ ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਦਊਂਗੀ ਤੁਹਾਨੂੰ ਤੇ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਵੀ ਕਰਦੀ ਹਾਂ ਕਿ ਤੁਸੀਂ ਇਸ ਟਾਈਮ ਜਿਹੜੇ ਸੰਘਰਸ਼ ਦੇ ਵਿੱਚ ਉੱਥੇ ਹੋ, ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ ਤੇ ਤੁਹਾਨੂੰ ਜਿੱਤ ਵੀ ਪ੍ਰਾਪਤ ਹੋਵੇ। ਤੇ ਇਸ ਟਾਈਮ ਮੈਂ ਜਾਣਨਾ ਚਾਹੂੰਗੀ ਥੋੜ੍ਹੇ ਜਿਹੇ ਹਾਲਾਤ ਕਿਹੋ ਜਿਹੇ ਨੇ ਤੇ ਕਿਸਾਨ ਇਸ ਟਾਈਮ ਲੋਹੜੀ ਜਿਹੜੀ ਉਹ ਕਿਸ ਤਰ੍ਹਾਂ ਮਨਾ ਰਹੇ ਨੇ?
ਜੀ ਜੀ। ਹਾਲਾਤ ਉਵੇਂ ਦੇ ਹੀ ਨੇ ਜਿਵੇਂ ਪੰਜਾਬ ਵਿੱਚ ਹੁੰਦਾ ਹੈ, ਪਿੰਡਾਂ ਵਿੱਚ ਲੋਹੜੀ ਮਨਾਈ ਜਾਂਦੀ ਹੈ, ਉਸੇ ਪ੍ਰਕਾਰ ਇੱਥੇ ਵੀ ਜਿਹੜੇ ਕਿਸਾਨ ਨੇ ਲੋਹੜੀ ਮਨਾ ਰਹੇ ਨੇ। ਥਾਂ ਥਾਂ ਤੇ ਭੁੱਗੇ ਲਾਏ ਹੋਏ ਨੇ ਤੇ ਜਿਹੜੇ ਕਿਸਾਨ ਨੇ ਆਲੇ ਦੁਆਲੇ ਬੈਠ ਕੇ ਜਿਹੜੇ ਦਲਿੱਦਰ ਜਾਣ ਵਾਲੀ ਗੱਲ ਹੈ ਉਹਨੂੰ ਕਰ ਰਹੇ ਨੇ ਤੇ ਉਹਨੂੰ ਰਿਲੇਟ ਕਰ ਰਹੇ ਨੇ ਮੋਦੀ ਸਰਕਾਰ ਦੇ ਨਾਲ ਕਿ ਮੋਦੀ ਸਰਕਾਰ ਜਿਹੜੇ ਕਾਲੇ ਕਾਨੂੰਨ ਸਰਕਾਰ ਨੇ ਜਿਹੜੇ ਥੋਪੇ ਹੋਏ ਨੇ ਉਹਨਾਂ ਨੂੰ ਵਾਪਸ ਲੈ ਲਏ। ਇਸ ਤੋਂ ਇਲਾਵਾ ਜੇ ਅਸੀਂ ਗੱਲ ਕਰਦੇ ਹਾਂ ਕਿਸਾਨ ਆਗੂਆਂ ਦੀ, ਤਾਂ ਉਹਨਾਂ ਨੇ ਵੀ ਅੱਜ ਪੂਰਨ ਤਰੀਕੇ ਦੇ ਨਾਲ ਉੱਥੇ ਇੱਕ ਜਗ੍ਹਾ ਦੇ ਉੱਤੇ ਧੂਣੀ ਬਾਲ ਕੇ, ਭੁੱਗਾ ਲਾ ਕੇ ਉਹਦੇ ਵਿੱਚ ਜਿਹੜੇ ਕਾਨੂੰਨ ਨੇ ਉਹਨਾਂ ਨੂੰ ਸਾੜਿਆ ਹੈ। ਉੱਥੇ ਕਿਸਾਨ ਆਗੂਆਂ ਨੇ ਸਾਫ਼ ਤੌਰ ਤੇ ਕਹਿ ਦਿੱਤਾ ਹੈ ਕਿ ਇਹ ਅਸੀਂ ਪ੍ਰਗਟ ਕਰ ਰਹੇ ਹਾਂ ਆਪਣਾ ਜਿਹੜਾ ਰੋਸ ਹੈ ਕਿ ਜਿਹੜੇ ਕਾਨੂੰਨ ਕਾਲੇ ਨੇ ਇਹਨੂੰ ਸਰਕਾਰ ਵਾਪਸ ਨਹੀਂ ਲੈਂਦੀ ਤਾਂ ਅਸੀਂ ਇਹਨੂੰ ਇਸ ਪ੍ਰਕਾਰ ਸਾੜ ਕੇ ਪ੍ਰਦਰਸ਼ਨ ਕਰ ਰਹੇ ਹਾਂ।
ਜੀ, ਸੋ ਆਪਾਂ ਅੱਜ ਗੱਲ ਕਰ ਰਹੇ ਸੀਗੇ ਕਿ ਕਾਫੀ ਜਿਹੜੇ ਲੋਕ ਗੀਤ ਨੇ ਤੇ ਜਾਂ ਲੋਕ ਬੋਲੀਆਂ ਨੇ ਉਹਨਾਂ ਦੇ ਵਿੱਚ ਕਾਫੀ ਪਰਿਵਰਤਨ ਆਇਆ ਹੈਗਾ। ਬੱਚੇ, ਬਜ਼ੁਰਗ, ਨੌਜਵਾਨ ਸਭ ਜਿਹੜੇ ਹੈਗੇ ਆ ਉਹਨਾਂ ਨੇ ਆਪਣੇ ਆਪਣੇ ਅਨੁਸਾਰ ਜਿਹੜੇ ਆ ਲੋਕ ਬੋਲੀਆਂ ਵੀ ਬਣਾਈਆਂ ਨੇ।
ਪਰ ਜਿਹੜੇ ਜਿਹੜੇ ਹਾਲਾਤ ਨੇ, ਕਿਉਂਕਿ ਜਿੱਥੋਂ ਤੱਕ ਸੁਪਰੀਮ ਕੋਰਟ ਵੱਲੋਂ ਜਿਹੜੀ ਕਮੇਟੀ ਬਣਾਈ ਗਈ ਹੈਗੀ ਆ, ਉਹਦੇ ਬਾਰੇ ਥੋੜਾ ਜਿਹਾ ਜ਼ਰੂਰ ਦੱਸੋ, ਚਾਨਣਾ ਪਾਓ ਕਿ ਇਸ ਟਾਈਮ ਕਿਸਾਨਾਂ ਵੱਲੋਂ ਇਹਦੇ ਬਾਰੇ ਕੀ ਕਿਹਾ ਜਾ ਰਿਹਾ, ਕਿ ਉਸ ਕਮੇਟੀ ਨੂੰ ਮੰਨਦੇ ਨੇ ਜਾਂ ਨਹੀਂ?
ਸੁਪਰੀਮ ਕੋਰਟ ਜਿਹੜੀ ਗੱਲ ਕਰਦੇ ਹਾਂ ਅਸੀਂ ਸੁਪਰੀਮ ਕੋਰਟ ਦੀ, ਸੁਪਰੀਮ ਕੋਰਟ ਕਹਿ ਰਹੀ ਹੈ ਕਿ ਅਸੀਂ ਸਟੇ ਲੈ ਲੈਂਦੇ ਹਾਂ, ਇਹਨਾਂ ਕਾਨੂੰਨਾਂ ਦੇ ਉੱਪਰ ਸਟੇ ਲੈ ਲਿਆ, ਪਰੰਤੂ ਕਿਸਾਨ ਜਿਹੜੇ ਨੇ ਉਹ ਇਸ ਗੱਲ ਨੂੰ ਮਨਜ਼ੂਰ ਨਹੀਂ ਕਰ ਰਹੇ। ਉਹਨਾਂ ਦਾ ਕਹਿਣਾ ਹੈ ਕਿ ਚਾਹੇ ਸੁਪਰੀਮ ਕੋਰਟ ਸਟੇ ਵੀ ਲੈਂਦੀ ਹੈ ਤਾਂ ਵੀ ਸਾਡਾ ਸੰਘਰਸ਼ ਜਿਹੜਾ ਹੈ ਉਵੇਂ ਹੀ ਜਾਰੀ ਰਹੇਗਾ, ਜਿਵੇਂ ਕਿ ਅਸੀਂ ਪਹਿਲਾਂ ਜਾਰੀ ਰੱਖਿਆ ਹੋਇਆ। ਬੀਤੇ ਦਿਨ ਜਿਹੜਾ ਅੰਮ੍ਰਿਤਸਰ ਸਾਹਿਬ ਤੋਂ 700 ਟਰਾਲੀ ਜਿਹੜੀ ਸੀਗੀ ਤੁਰੀ ਸੀ, ਉਹ ਵੀ ਅੱਜ ਇੱਥੇ ਪਹੁੰਚ ਚੁੱਕੀ ਹੈ। ਕਿਸਾਨ ਜਿਹੜੇ ਨੇ ਹੋਰ ਵੱਧ ਚੜ੍ਹ ਕੇ ਆ ਰਹੇ ਨੇ, ਹੋਰ ਵੀ ਕੁਝ ਟਰਾਲੀਆਂ ਜਿਹੜੀਆਂ ਨਵੀਆਂ ਰੋਜ਼ ਦੀ ਰੋਜ਼ ਆਈ ਜਾ ਰਹੀਆਂ ਨੇ ਤੇ 26 ਤਰੀਕ ਦੀਆਂ ਜਿਹੜੀਆਂ ਤਿਆਰੀਆਂ ਅਸੀਂ ਕਹਿ ਸਕਦੇ ਹਾਂ ਉਹ ਪੂਰੇ ਜੋਰਾਂ ਸ਼ੋਰਾਂ ਤੇ ਨੇ।
ਜੀ, ਸੋ ਲੋਹੜੀ ਦੇ ਦਿਨ ਕੋਈ ਹੋਰ ਸੁਨੇਹਾ ਦੇਣਾ ਚਾਹੁੰਦੇ ਹੋ ਜਿਹੜੇ ਇੱਥੇ ਵਿਦੇਸ਼ਾਂ ਦੇ ਵਿੱਚ ਵੱਸਦੇ ਨੇ ਪੰਜਾਬੀ, ਉਹਨਾਂ ਲਈ?
ਜੀ ਬਿਲਕੁਲ ਜੀ, ਲੋਹੜੀ ਦੇ ਦਿਨ ਇੱਥੇ ਜਿਹੜੇ ਕਿਸਾਨ ਨੇ ਉਹ ਲੋਹੜੀ ਮਨਾ ਰਹੇ ਨੇ ਤੇ ਉਹ ਇਹੀ ਚਾਹੁੰਦੇ ਨੇ ਕਿ ਜਿਵੇਂ ਸਾਡੇ ਲਈ ਜਿਹੜਾ ਬਾਹਰ ਵੱਸਦੇ ਵੀਰਾਂ ਨੇ ਭੈਣਾਂ ਨੇ ਜਿਹੜਾ ਸਹਿਯੋਗ ਕੀਤਾ ਹੈ, ਪਹਿਲੀ ਗੱਲ ਤਾਂ ਉਹਨਾਂ ਦਾ ਉਹ ਬਹੁਤ ਬਹੁਤ ਧੰਨਵਾਦ ਕਰਦੇ ਨੇ ਇਸ ਲਈ, ਕਿਉਂਕਿ ਇੱਥੇ ਜਿਹੜਾ ਆ ਇੰਨੇ ਵੱਡੇ ਸੰਘਰਸ਼ ਨੂੰ ਵਿੱਢਣਾ ਤੇ ਉਹਨੂੰ ਅੰਜਾਮ ਤੱਕ ਲੈ ਕੇ ਜਾਣ ਵਿੱਚ ਜਿਹੜਾ ਵੀਰ ਜਿਹੜੇ ਬੈਠੇ ਹੋਏ ਨੇ ਵਿਦੇਸ਼ਾਂ ਵਿੱਚ, ਉਹਨਾਂ ਨੇ ਜਿੰਨਾ ਯੋਗਦਾਨ ਪਾਇਆ ਉਹਦੇ ਲਈ ਉਹ ਹਰ ਸਮੇਂ ਇਹਦੇ ਲਈ ਧੰਨਵਾਦ ਹੀ ਕਰਦੇ ਨੇ। ਤੇ ਬਾਕੀ ਲੋਹੜੀ ਤੇ ਉਹਨਾਂ ਦਾ ਕਹਿਣਾ ਹੈ ਕਿ ਜਿਵੇਂ ਖੁਸ਼ੀਆਂ ਦੇ ਨਾਲ ਪ੍ਰਤੀਕ ਹੈ ਇਹ ਜਿਹੜਾ ਤਿਉਹਾਰ ਹੈ, ਉਵੇਂ ਇੱਥੇ ਵੀ ਉਹ ਚਾਹੇ ਦੁੱਖ ਹੈ ਉਹਨਾਂ ਨੂੰ, ਪਰ ਉਹ ਇੱਕ ਹਿਸਾਬ ਦੇ ਨਾਲ ਉਤਸ਼ਾਹ ਦੇ ਨਾਲ ਹੀ ਇਹਨੂੰ ਮਨਾ ਕੇ ਸਰਕਾਰਾਂ ਨੂੰ ਦੱਸ ਰਹੇ ਨੇ ਕਿ ਅਸੀਂ ਹਰ ਤਰੀਕੇ ਦੇ ਨਾਲ ਖੁਸ਼ੀ ਵਿੱਚ ਹਾਂ।
ਬਹੁਤ ਬਹੁਤ ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਨਾਲ ਦੇ ਨਾਲ ਮੈਂ ਕਹੂੰਗੀ ਕਿ ਇੱਕ ਵਾਰ ਫੇਰ ਕੀ ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ ਜੀ। ਸੋ ਇਹ ਤਾਂ ਸੀਗੇ ਜੀ ਇੰਡੀਆ ਤੋਂ। ਸੋ ਤੁਸੀਂ ਸੁਣ ਹੀ ਲਿਆ ਹੈਗਾ ਕਿ ਜੇ ਆਪਾਂ ਗੱਲ ਕਰੀਏ ਤੇ ਜਜ਼ਬੇ ਜਿਹੜੇ ਉਹਨਾਂ ਦੇ ਉਸੇ ਤਰ੍ਹਾਂ ਨੇ, ਹੌਸਲੇ ਬੁਲੰਦ ਨੇ, ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਜਿਹੜਾ ਹੈਗਾ ਲੋਹੜੀ ਉੱਥੇ ਮਨਾ ਰਹੇ ਨੇ ਕਿਸਾਨ ਵੀ। ਜੇ ਆਪਾਂ ਲੰਗਰਾਂ ਦੀ ਗੱਲ ਕਰੀਏ ਤੇ ਬਹੁਤ ਸਾਰੇ ਮੂੰਗਫਲੀ ਰੇਹੜੀਆਂ, ਜੇ ਗੁੜ ਦੀ ਆਪਾਂ ਗੱਲ ਕਰੀਏ ਤਾਂ ਉਹ ਵੀ ਉੱਥੇ ਲੰਗਰ ਜਿਹੜਾ ਉਹ ਚੱਲ ਰਿਹਾ ਹੈਗਾ। ਮੇਰੇ ਖਿਆਲ ਕਾਲਰ ਸਾਡੇ ਨਾਲ ਜੁੜ ਚੁੱਕੇ ਨੇ, ਦੇਖ ਲੈਂਦੇ ਕਿ ਕਾਲਰ ਵੀ ਕੀ ਕਹਿਣਾ ਚਾਹੁੰਦੇ ਨੇ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਸਵਾਗਤ ਕਰਦੀ ਹਾਂ ਜੀ ਪ੍ਰੋਗਰਾਮ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ,
ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੀ ਹਾਂ ਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤੇ ਹੈਪੀ ਲੋਹੜੀ ਕਹਿਣੀ ਚਾਹੁੰਦਾ। ਬਾਕੀ ਜੋ ਤੁਹਾਡਾ ਪ੍ਰੋਗਰਾਮ ਬਹੁਤ ਅੱਛਾ ਚੱਲ ਰਿਹਾ ਤੇ ਬਾਕੀ ਜਿਹੜੇ ਆਪਣੇ ਭਾਈ ਦਿੱਲੀ ਬੈਠੇ ਆ, ਉਹਨਾਂ ਨੂੰ ਵੀ ਮੈਂ ਰਿਗਾਰਡ ਕਰ ਰਿਹਾ ਕਿ ਇੰਨੀ ਠੰਡ ਦੇ ਵਿੱਚ ਬੈਠੇ ਆ।
ਜੀ। ਜੀ, ਜੀ,
ਸਾਡਾ ਵੀ ਜੀਅ ਕਰਦਾ ਕਿ ਉੱਥੇ ਜਾਈਏ, ਪਰ due to the restriction on the flights and everything, ਅਸੀਂ ਨਹੀਂ ਪਹੁੰਚ ਸਕਦੇ ਉੱਥੇ।
ਬਿਲਕੁਲ ਜੀ। ਜੀ,
ਜੀ ਜੀ, ਨਹੀਂ, ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ ਵੀ, ਤੁਹਾਡੇ ਪਰਿਵਾਰ ਨੂੰ ਵੀ।
ਬਿਲਕੁਲ ਜੀ, ਬਹੁਤ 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 ਧੰਨਵਾਦ ਜੀ, ਤੁਸੀਂ ਆਪਣੇ ਵਿਚਾਰ ਦਿੱਤੇ ਜੀ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਸੰਦੀਪ
ਇੰਦਰ ਜੀ, ਬਹੁਤ ਹੀ ਇਹੋ ਜਿਹੇ ਹੈਗੇ ਆਪਣੇ ਇਨਸਾਨ ਇੱਥੋਂ ਲੋਕੀ ਜਿਹੜੇ ਜਾਣਾ ਚਾਹੁੰਦੇ ਆ, ਕਿਉਂਕਿ ਉਹਨਾਂ ਦਾ ਦਿਲ ਇਸ ਲਈ ਉੱਥੇ ਵੱਜ ਰਿਹਾ, ਉਹ ਦੇਖਣਾ ਚਾਹੁੰਦੇ ਆ ਆਪਣੇ ਉਹਨਾਂ ਕਿਸਾਨੀ ਜਥੇਬੰਦੀਆਂ, ਕਿਸਾਨ ਭਰਾਵਾਂ ਦਾ ਸਾਥ ਦੇਣਾ ਚਾਹੁੰਦੇ ਆ।
ਜੀ। ਬਿਲਕੁਲ ਬਿਲਕੁਲ
ਪਰ ਇਹੋ ਹੀ ਮਜਬੂਰੀਆਂ, ਇੱਕ ਕੋਵਿਡ ਨੇ ਇਹੋ ਜਿਹੀ ਬਿਮਾਰੀ, ਨਾਮੁਰਾਦ ਬਿਮਾਰੀ ਨੇ ਸਾਰੀ ਜਿਹੜੀ ਦੁਨੀਆ ਹਿਲਾ ਕੇ ਰੱਖ ਦਿੱਤੀ ਕਿ ਬਹੁਤ ਇਸ ਘਾਣ ਕੀਤਾ, ਚਾਹੁੰਦਿਆਂ ਹੋਇਆਂ ਵੀ ਅਸੀਂ ਨਹੀਂ ਜਾ ਸਕਦੇ ਉੱਥੇ। ਇੱਕ ਨਹੀਂ, ਭਾਈ ਸਾਹਿਬ ਉਹਨਾਂ ਵਰਗੇ ਬਹੁਤ ਇਹੋ ਜਿਹੇ ਹੋਣਗੇ ਜਿਹੜੇ ਉੱਥੇ ਜਾਣਾ ਚਾਹੁੰਦੇ ਨੇ, ਜਿਨ੍ਹਾਂ ਦਾ ਇਸ ਲਈ ਦਿਲ ਉੱਥੇ ਧੜਕਦਾ ਕਿ ਆਪਾਂ ਜਾ ਕੇ ਉੱਥੇ ਉਹਨਾਂ ਵਿੱਚ ਆਪਣਾ ਜਿਹੜਾ ਇਹ, ਕਿਉਂਕਿ ਇੱਕ ਇੰਦਰ ਜੀ ਇਹ ਇਤਿਹਾਸ ਲਿਖਿਆ ਜਾਣਾ, ਕਿਉਂਕਿ ਜਦੋਂ ਸਾਡੇ ਬੱਚੇ ਸਾਨੂੰ ਵੱਡੇ ਹੋ ਕੇ ਕੱਲ੍ਹ ਪੁੱਛਣਗੇ, ਪਾਪਾ ਜੀ ਇਹ ਇਤਿਹਾਸ ਲਿਖਿਆ ਗਿਆ, ਡੈਡੀ ਜੀ ਇਹ ਇਤਿਹਾਸ ਲਿਖਿਆ ਗਿਆ, ਤੁਸੀਂ ਉਦੋਂ ਕਿੱਥੇ ਸੀ?
ਬਿਲਕੁਲ।
ਫਿਰ ਸਾਡੇ ਕੋਲੋਂ ਉਦੋਂ ਕੀ ਜਵਾਬ ਹੋਊਗਾ?
ਬਿਲਕੁਲ
ਸਾਡੇ ਕੋਲ ਕੋਈ ਜਵਾਬ, ਅਸੀਂ ਬਿਨਾਂ ਜਵਾਬ ਤੋਂ ਜਵਾਬ ਲੈਸ ਹੋ ਜਾਵਾਂਗੇ ਕਿ ਸਾਡੇ ਕੋਲ ਕੋਈ ਇਸ ਦਾ ਜਵਾਬ ਨਹੀਂ, ਕਿ ਸਾਡੇ ਕੋਲ ਅਸੀਂ ਮੌਜੂਦਾ ਹੁੰਦਿਆਂ ਹੋਇਆ ਵੀ ਉਸੇ ਸੰਘਰਸ਼ ਵਿੱਚ ਨਹੀਂ ਜਾ ਸਕੇ। ਆਹ ਸਾਡਾ ਜਵਾਬ ਹੋਊਗਾ।
ਬਿਲਕੁਲ ਬਿਲਕੁਲ ਸਹੀ ਕਿਹਾ ਸੰਦੀਪ ਜੀ। ਸੋ ਇਤਿਹਾਸ ਜਿਹੜਾ ਉਹ ਰਚਿਆ ਵੈਸੇ ਜਾ ਚੁੱਕਾ ਹੈ, ਬਦਲਾਵ ਜਿਹੜਾ ਹੋ ਚੁੱਕਾ ਹੈ, ਇਨਕਲਾਬ ਕ੍ਰਾਂਤੀ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਉਹ ਸ਼ੁਰੂ ਹੋ ਚੁੱਕੀ ਆ। ਉਹ ਤੁਹਾਨੂੰ ਮੈਂ ਐਗਜ਼ਾਮਪਲ ਜਿਹੜੀ ਪਹਿਲਾਂ ਹੀ ਦਿਖਾ ਚੁੱਕੀ ਆ ਕਿ ਕਿਵੇਂ ਜਿਹੜਾ ਹੈਗਾ ਬੱਚੇ ਬੱਚੇ ਦੀ ਜ਼ੁਬਾਨ ਤੇ ਜਿਹੜੇ ਲੋਕ ਗੀਤ ਨੇ ਉਹਨਾਂ ਦੀ ਸ਼ਬਦਾਵਲੀ ਵੀ ਜਿਹੜੀ ਉਹ ਬਦਲ ਚੁੱਕੀ ਆ। ਸੋ ਬਿਲਕੁਲ ਵਾਹਿਗੁਰੂ ਜੀ ਅੱਗੇ ਅਰਦਾਸ ਕਰਾਂਗੇ ਕਿ ਇਸੇ ਤਰ੍ਹਾਂ ਚੜ੍ਹਦੀ ਕਲਾ ਦੇ ਵਿੱਚ ਰੱਖਣ, ਹੌਸਲੇ ਬੁਲੰਦ ਰੱਖਣ ਤੇ ਇਹ ਜਿਹੜੀ ਨਵੀਂ ਸੋਚ ਜਿਹੜੀ ਆ ਉਹ ਲੈ ਕੇ ਚੱਲਣ ਤੇ ਜਿਹੜੀ ਤਸਵੀਰ ਹੁਣੇ ਦਿਖਾਈ ਗਈ ਆ।
ਇੱਕ ਸਕਰੀਨ ਤੇ ਆਪਾਂ ਜੀ, ਮੈਂ ਇਹਦੇ ਬਾਰੇ ਗੱਲ ਕਰਨੀ ਚਾਹੁੰਦਾ।
ਜੀ
ਤੁਸੀਂ ਆਪਣੇ ਦਰਸ਼ਕ ਸਾਰੇ ਦੇਖ ਰਹੇ ਹੋਣਗੇ ਇਹ ਤਸਵੀਰ ਇਸ ਲਈ ਜਿਹੜੀ ਸਕਰੀਨ ਤੇ ਸਾਂਝੀ ਅਸੀਂ ਕਰ ਰਹੇ ਹਾਂ, ਇਹ ਇਸ ਕਰਕੇ ਕਰ ਰਹੇ ਹਾਂ। ਇਹ ਬੀਬਾ ਹੇਮਾ ਮਾਲਿਨੀ ਦਾ ਨਾਂ ਹੈ ਜੀ, ਇਹ ਫਿਲਮੀ ਐਕਟਰ ਆ, ਬੰਬੇ ਵਿੱਚ ਰਹਿੰਦੀ ਆ।
ਜੀ।
ਅੱਜ ਇਹਦਾ ਸੁਣਨ ਨੂੰ ਜਿਹੜਾ ਬਿਆਨ ਆਇਆ ਆ, ਪਹਿਲਾਂ ਤੁਸੀਂ ਤਸਵੀਰ ਦੇਖੋ।
ਹਾਂ
ਇਹਨੇ ਇੱਕ ਸਾਈਡ ਤੇ ਹੈਲੀਕਾਪਟਰ ਦੇ ਵਿੱਚ ਉਤਰੀ ਇੱਥੇ ਇਸ ਖੇਤਾਂ ਵਿੱਚ ਜਾ ਕੇ ਉੱਥੇ ਜਿਹੜੇ ਵਿਚਾਰੇ ਲੱਗੇ ਹੋਏ ਸੀਗੇ ਲੇਬਰ ਵਾਲੇ ਉੱਥੇ, ਉਹਨਾਂ ਦੇ ਨਾਲ ਪਹਿਲਾਂ ਤਾਂ ਉਹਨਾਂ ਨੂੰ ਦਾਤੀ ਫੜਾਈ ਵੀ ਆਹ ਲੈ ਦਾਤੀ ਨਾਲ ਤੂੰ ਇਹ ਵੱਢ ਲਾ, ਇਹਨੂੰ ਪਤਾ ਨਾ ਲੱਗੇ ਦਾਤੀ ਫੜਨੀ ਕਿੱਦਾਂ ਆ।
ਜੀ ਜੀ ਜੀ।
ਫਿਰ ਦੂਸਰੇ ਨੰਬਰ ਤੇ ਜਦੋਂ ਇੰਨਾ ਕਿ ਇਹਨੇ ਫੋਟੋ ਖਿਚਾ ਕੇ ਅੱਜ ਇੰਨਾ ਰੁੱਗ ਕੇ ਦੱਸਿਆ ਵੀ ਮੈਂ ਜ਼ਿਮੀਂਦਾਰਾਂ ਦੇ ਬਹੁਤ ਹੱਕ 'ਚ ਆ, ਮੈਨੂੰ ਬਹੁਤ ਇਹ ਚੀਜ਼ ਪਸੰਦ ਆ।
ਜੀ।
ਤੇ ਫਿਰ ਮੁੜ ਕੇ ਉੱਥੋਂ ਉਹਨਾਂ ਨੇ ਜਿਹਨਾਂ ਇਹਨੇ ਰੈਲੀ ਨੂੰ ਸੰਬੋਧਨ ਕਰਨ ਜਾਣਾ ਸੀਗਾ, ਉੱਥੇ ਉਹਨਾਂ ਨੇ ਗੱਡੀ ਮੰਗਾਈ ਇੱਕ ਅੰਦਰ ਜੀ ਛੋਟੀ ਕਾਰ ਟਾਈਪ ਇੱਕ ਗੱਡੀ ਮੰਗਾਈ, ਇਹਨੂੰ ਉਹ ਗੱਡੀ ਨਹੀਂ ਪਸੰਦ ਆਈ।
ਨਹੀਂ ਬਿਲਕੁਲ ਸੰਦੀਪ ਜੀ। ਜੀ ਜੀ ਜੀ।
ਤੇ ਉਸ ਤੋਂ ਬਾਅਦ ਕਹਿੰਦੀ ਆ ਤੁਸੀਂ ਮੇਰੇ ਲਈ ਕੀ ਮੰਗਾਇਆ ਵੀ ਤੁਹਾਨੂੰ ਪਤਾ ਨਹੀਂ ਮੈਂ ਇੰਨੀ ਉੱਚੀ ਲੰਮੀ ਜਵਾਨ ਹੈ ਤੇ ਮੈਂ ਇਹਦੇ ਵਿੱਚ ਨਹੀਂ ਬਹਿਣਾ। ਖੜੇ ਪੈਰ ਉਹਨਾਂ ਨੂੰ ਗਾਲਾਂ ਕੱਢੀਆਂ ਉੱਥੇ ਜਿਹੜੇ ਉੱਥੇ ਪੱਤਰਕਾਰ ਸੀਗੇ, ਜਿਹੜਾ ਉੱਥੇ ਜਿਹੜੇ ਪ੍ਰਬੰਧਕ ਸੀਗੇ, ਉਹਨਾਂ ਨੂੰ ਗਾਲਾਂ ਕੱਢ ਕੇ ਵੱਡੀ ਜੀਪ ਦਾ ਅਰੇਂਜਮੈਂਟ ਕਰਕੇ ਇਹਨੂੰ ਉਹ ਰੈਲੀ ਤੱਕ ਲੈ ਕੇ ਗਿਆ। ਅੱਜ ਇਸ ਦਾ ਬਿਆਨ ਆਉਂਦਾ ਆ ਕਿ ਉਹ ਜਿਹੜੇ ਕਿਸੇ ਦੇ ਬਿਠਾਏ ਉੱਥੇ ਕਿਸਾਨ ਉੱਥੇ ਬੈਠੇ ਆ, ਉਹਨਾਂ ਨੂੰ ਪਤਾ ਨਹੀਂ ਕਾਹਦੇ ਲਈ ਬੈਠੇ ਆ।
ਬਿਲਕੁਲ ਜੀ। ਸੋ ਗੱਲ ਇਹ ਹੈਗੀ ਆ ਕਿ ਇਹ ਜਿੰਨੇ ਵੀ ਮੈਂ ਕਹੂੰਗੀ ਕਿ ਫਿਲਮੀ ਐਕਟਰ ਨੇ ਜੋ ਇਹ ਸਿਰਫ ਤਾਂ ਸਿਰਫ ਪੈਸਾ ਕਮਾਉਣ ਤੱਕ ਆ, ਇਹ ਸਿਰਫ ਇੱਕ ਮੈਂ ਕਹੂੰਗੀ ਕਿ ਜ਼ਰੀਆ ਜਿਹੜਾ ਬਣਾਉਂਦੇ ਨੇ ਕਿ ਹਾਂ ਕਿ ਪੰਜਾਬ ਦੀ ਗੱਲ ਕਰੀਏ ਤਾਂ ਕਿਉਂਕਿ ਪਤਾ ਆ ਪੰਜਾਬੀਆਂ ਨੇ ਜਿਹੜਾ ਹੈਗਾ ਆ ਬਾਅਦ ਬਾਅਦ ਦੇ ਵਿੱਚ ਆ ਜਾਣਾ, ਜਾਂ ਫਿਰ ਜਦੋਂ ਆਪਾਂ ਕਿਸਾਨਾਂ ਦੇ ਹੱਕ ਦੀ ਗੱਲ ਕਰਨ ਦੀ ਥਾਂ ਤੇ ਕਿਸਾਨਾਂ ਦੀ ਬਸ ਫਸਲ ਥੋੜ੍ਹੀ ਜਿਹੀ ਹੱਥ 'ਚ ਫੜ ਕੇ ਫੋਟੋ ਖਿਚਾ ਲਓ, ਇੰਨੇ ਨਾਲ ਹੀ ਜਿਹੜਾ ਸ਼ਾਇਦ ਗੱਲ ਬਣ ਜਾਣੀ। ਪਰ ਹੁਣ ਮੈਂ ਦੱਸਦਾ ਕਿ ਹੁਣ ਬਦਲਾਵ ਹੋ ਗਿਆ, ਜਿੱਥੇ ਬਾਕੀ ਚੀਜ਼ਾਂ 'ਚ ਬਦਲਾਵ ਹੋਇਆ ਤੇ ਹੁਣ ਗੱਲ ਨਹੀਂ ਉਹ ਬਣਨੀ ਕਿ ਸਿਰਫ ਹੱਥ ਦੇ ਵਿੱਚ ਦਾਤੀ ਫੜ ਕੇ ਜਾਂ ਥੋੜ੍ਹੀ ਜਿਹੀ ਫਸਲ ਫੜ ਕੇ ਫੋਟੋ ਖਿਚਾ ਲਓ ਤੇ ਬੱਲੇ ਬੱਲੇ ਹੋ ਜਾਣੀ। ਹੁਣ ਨਹੀਂ ਇਹ ਗੱਲ ਹੋਣੀ, ਹੁਣ ਤਾਂ ਜਿਹੜਾ ਚੇਂਜਸ ਜਿਹੜੀਆਂ ਆ ਚੁੱਕੀਆਂ ਨੇ। ਚੱਲਦੇ ਆ ਜੀ ਨੈਕਸਟ ਕਾਲਰ ਵੱਲ, ਦੇਖ ਲੈਂਦੇ ਕੀ ਕਹਿਣਾ ਚਾਹੁੰਦੇ ਨੇ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਹੈ, ਸਤਿ ਸ੍ਰੀ ਅਕਾਲ ਇੰਦਰਜੀਤ, ਮੈਂ ਨਛੱਤਰ ਭੋਗਲ ਬੋਲਦਾ।
ਸਤਿ ਸ੍ਰੀ ਅਕਾਲ ਜੀ। ਜੀ
ਹਾਂਜੀ ਜੀ, ਸਵਾਗਤ ਹੈ ਜੀ, ਕੀ ਕਹਿਣਾ ਚਾਹੁੰਦੇ ਹੋ?
ਸੁਣਾਓ ਕਿੱਦਾਂ, ਠੀਕ ਠਾਕ? ਦੇਖੋ ਜੀ, ਅੱਜ ਲੋਹੜੀ ਦਾ ਤਿਉਹਾਰ ਆ ਤੇ ਮੇਰੇ ਵੱਲੋਂ, ਮੇਰੇ ਟੱਬਰ ਵੱਲੋਂ ਤੁਹਾਨੂੰ ਤੇ ਤੁਹਾਡੇ KTV ਦੇ ਸਾਰੇ ਦਰਸ਼ਕਾਂ ਨੂੰ ਲੋਹੜੀ ਮੁਬਾਰਕ
ਸਭ
ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ।
ਔਰ ਲੱਖ ਲੱਖ ਵਧਾਈਆਂ।
ਕੀ ਕਹਿਣਾ ਚਾਹੁੰਦੇ ਹੋ ਜੀ ਅੱਜ ਕੁਛ?
ਮੈਂ ਇੱਕ ਕਵਿਤਾ ਬੋਲਣੀ ਚਾਹੁੰਦੀ। ਆਮ ਤੌਰ ਤੇ ਆਪਣੇ ਸਮਾਜ ਦੇ ਵਿੱਚ ਲੋਹੜੀ ਮੁੰਡਿਆਂ ਦੀ ਪਾਈ ਜਾਂਦੀ
ਜੀ।
ਮੈਂ ਜ਼ਰੂਰ ਤੁਹਾਨੂੰ ਮੈਂ ਪਰਮਿਸ਼ਨ ਦਿੰਦੀ, ਤੁਸੀਂ ਹਾਂਜੀ ਬੋਲ ਸਕਦੇ ਹੋ, ਪਰ ਜ਼ਿਆਦਾ ਲੰਬੀ ਨਾ ਕਰਿਓ, 4-5 ਲਾਈਨਾਂ ਜਿਹੜੀਆਂ ਉਹੀ ਤੁਸੀਂ ਸੁਣਾਇਓ, ਕਿਉਂਕਿ ਸਮਾਂ ਜਿਹੜਾ ਉਹ ਸਮਾਪਤੀ ਵਾਲਾ। ਜ਼ਰੂਰ ਜੀ, ਹਾਂਜੀ।
ਹੈ। ਜਦੋਂ ਤੁਸੀਂ ਮਰਜ਼ੀ ਮੈਨੂੰ ਕੱਟ ਦਿਓ, ਮੈਂ ਜਿੰਨੀ ਕੁ ਬੋਲਣੀ ਬੋਲਣੀ, ਮੈਂ 2-2.5 ਮਿੰਟ ਲੈਣੇ ਤੁਹਾਡੇ ਸਿਰਫ, ਜਿੱਦਾਂ ਇਸ ਤੋਂ ਵੱਧ ਨਹੀਂ।
ਜੀ ਜੀ ਜੀ
ਜ਼ਰੂਰ ਜੀ, ਹਾਂਜੀ ਜੀ।
ਅੱਛਾ ਜੀ, ਭਈ ਉਹ ਧੀਆਂ ਦੀ ਲੋਹੜੀ ਆ ਮੈਂ ਲਿਖੀ ਜਿਹੜੀ, ਭਈ ਵਾਰੇ ਵਾਰੇ ਪੁੱਤਾਂ ਤੋਂ ਵੀ ਜਾਓ ਬਈ ਪੰਜਾਬੀਓ, ਧੀਆਂ ਦੀ ਵੀ ਲੋਹੜੀ ਤੁਸੀਂ ਪਾਓ ਬਈ ਪੰਜਾਬੀਓ।
ਜੀ। ਬਹੁਤ ਵਧੀਆ ਜੀ, ਵਾਹ ਜੀ।
ਰੱਜਵਾਂ ਪਿਆਰ ਦਿਓ ਪੁੱਤਾਂ ਨੂੰ ਪਿਆਰਿਓ, ਧੀਆਂ ਨੂੰ ਵੀ ਸੱਚੇ ਦਿਲੋਂ ਲੋਕੋ ਸਤਿਕਾਰਿਓ।
ਜੀ।
ਧਿਆਣੀ ਦੇ ਆਗਾਜ਼ ਨੂੰ ਨਾ ਕਦੇ ਦੁਰਕਾਰਿਓ, ਮੱਥੇ ਪਾ ਤਿਊੜੀਆਂ ਨਾ ਕਦੇ ਫਿਟਕਾਰਿਓ। ਤੇ ਨਾਤਿਆਂ 'ਚ ਤੇੜਾਂ ਨਾ ਉਹ ਪਾਓ ਬਈ ਪੰਜਾਬੀਓ, ਧੀਆਂ ਦੀ ਵੀ ਲੋਹੜੀ ਤੁਸੀਂ ਪਾਓ ਬਈ ਪੰਜਾਬੀਓ।
ਪਾਓ ਪੰਜਾਬੀ, ਬਹੁਤ ਵਧੀਆ ਜੀ, ਬਹੁਤ ਵਧੀਆ ਲਾਈਨਾਂ ਜੀ।
ਅਗਲਾ ਬੰਦ ਆ ਛੋਟੇ ਵੀਰ, ਭਾਈ ਸੱਚੇ ਸੁੱਚੇ ਨਾਤੇ ਵਿੱਚ ਨਹੀਂ ਕੋਈ ਕੱਜ ਵਈ, ਔਰਤ ਦਾ ਗਹਿਣਾ ਹੁੰਦਾ ਸ਼ਰਮ ਤੇ ਲੱਜ ਵਈ।
ਜੀ।
ਸਰੀਕੇ ਵਿੱਚ ਰਹਿਣ ਦਾ ਹੈ ਇਹਨਾਂ ਕੋਲੇ ਚੱਜ ਵਈ, ਰੱਖਦੀਆਂ ਉੱਚੀ ਸਦਾ ਬਾਬਲ ਦੀ ਪੱਗ ਵਈ।
ਜੀ।
ਬਲਿਹਾਰੇ ਇਹਨਾਂ ਧੀਆਂ ਉੱਤੋਂ ਜਾਓ ਬਈ ਪੰਜਾਬੀਓ, ਧੀਆਂ ਦੀ ਵੀ ਲੋਹੜੀ ਤੁਸੀਂ ਪਾਓ ਬਈ ਪੰਜਾਬੀਓ।
ਪਾਓ ਪੰਜਾਬੀ ਜੀ,
ਧੀਆਂ ਦੀ ਲੋਹੜੀ ਸਦਾ ਪਈ, ਬਿਲਕੁਲ ਜੀ, ਬਹੁਤ ਵਧੀਆ।
ਤੇ ਦੇਵੀ ਦਾ ਸਰੂਪ ਧੀ ਬੜੀ ਦਇਆਵਾਨ ਹੈ, ਧਰਤੀ ਤੇ ਉਤਰਿਆ ਆਪ ਭਗਵਾਨ ਹੈ।
ਜੀ। ਜੀ।
ਇਹ ਰਿਸ਼ਤਿਆਂ ਦੀ ਖਾਣ ਕੋਈ ਰੱਬੀ ਵਰਦਾਨ ਹੈ, ਔਰਤ ਦਾ ਰੂਪ ਉਸ ਰੱਬ ਤੋਂ ਮਹਾਨ ਹੈ।
ਜੀ।
ਇਸ ਰਿਸ਼ਤੇ ਨੂੰ ਸੀਸ ਵੀ ਨਿਭਾਓ ਬਈ ਪੰਜਾਬੀਓ, ਧੀਆਂ ਦੀ ਵੀ ਲੋਹੜੀ ਤੁਸੀਂ ਪਾਓ ਬਈ ਪੰਜਾਬੀਓ।
ਪਾਓ ਜੀ ਪੰਜਾਬੀ
ਪਾਓਗੇ ਵੇ ਪੰਜਾਬੀ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਹੀ ਵਧੀਆ ਜਿਹੜਾ ਲਿਖਿਆ ਹੈਗੀਆਂ ਲਾਈਨਾਂ। ਸੋ ਬਿਲਕੁਲ ਸੰਦੀਪ ਜੀ, ਖੁਸ਼ੀ ਹੁੰਦੀ ਆ ਮਨ ਦੇ ਵਿੱਚ ਜਦ ਧੀਆਂ ਦੀ ਲੋਹੜੀ ਦੀ ਜਿੱਦਾਂ ਗੱਲ ਕੀਤੀ।
ਜੀ।
ਵੈਸੇ ਤਾਂ ਹੁਣ ਮੈਂ ਜੇ ਗੱਲ ਕਰੀਏ ਤਾਂ ਜਿੱਦਾਂ ਬਾਕੀ ਚੀਜ਼ਾਂ ਦੇ ਵਿੱਚ ਬਦਲਾਵ ਆਇਆ ਹੈਗਾ, ਇਸ ਚੀਜ਼ 'ਚ ਵੀ ਬਦਲਾਅ ਆਇਆ ਹੈ। ਧੀਆਂ ਦੀ ਲੋਹੜੀ ਜਿਹੜੀ ਆ ਉਹ ਵੀ ਪਾਈ ਜਾਂਦੀ ਆ, ਹਰ ਘਰ ਦੇ ਵਿੱਚ ਕੋਸ਼ਿਸ਼ ਕੀਤੀ ਜਾਂਦੀ ਆ।
ਬਿਲਕੁਲ ਇੰਦਰਜੀਤ ਜੀ, ਹਰ ਕੋ ਤੁਸੀਂ ਇੱਕ ਗੱਲ ਨੋਟ ਕਰੀ ਕਰਿਓ, ਆਪਣੀ ਧੀ ਨੂੰ ਅਸੀਂ ਪੁੱਤ ਕਹਿ ਕੇ ਆਵਾਜ਼ ਮਾਰਦੇ ਹਾਂ।
ਬਿਲਕੁਲ ਜੀ,
ਬਿਲਕੁਲ ਕਦੀ ਪੁੱਤ ਨੂੰ ਧੀ ਕਹਿ ਕੇ ਆਵਾਜ਼ ਨਹੀਂ ਮਾਰੀ ਹਮੇਸ਼ਾ।
ਸਹੀ ਗੱਲ ਆ ਜੀ।
ਜੇ ਸਾਡੇ ਧੀਆਂ ਕੋਲ ਭੇਜਣਾ ਉਹਨੂੰ ਪੁੱਤ, ਮੈਂ ਆਪਣੀ ਗੱਲ ਕਰਦਾ, ਮਤਲਬ ਹੋਰ ਵੀ ਸਾਡੇ ਸਾਰੇ ਤਕਰੀਬਨ ਇਸ ਵੇਲੇ ਜੀ ਸੀ ਧੀ ਨੂੰ, ਅਸੀਂ ਧੀ ਨੂੰ ਕਦੀ ਧੀ ਕਹਿੰਦੇ, ਧੀਏ ਮੇਰੀ ਗੱਲ ਸੁਣ, ਇੱਦਾਂ ਨਹੀਂ ਕਹਿੰਦਾ।
ਤੇ ਇਸ ਟਾਈਮ ਜੇ ਆਪਾਂ ਗੱਲ ਕਰੀਏ, ਮੋਸਟਲੀ ਸਾਰੇ ਇਹੀ ਪੁੱਤ ਕਹਿ ਕੇ ਹੀ ਆਵਾਜ਼ ਅਸੀਂ ਲਗਾਈ ਦੀ ਆ
ਹਮੇਸ਼ਾ ਉਹਨੂੰ ਇਹੀ ਆਵਾਜ਼ ਕਿੱਦਾਂ ਕਹਿ ਕੇ ਆਵਾਜ਼ ਨੇ, ਪੁੱਤ ਮੇਰੀ ਗੱਲ ਸੁਣ, ਉਹਦਾ ਨਾਂ ਚਾਹੇ ਲੈ ਦਈਏ।
ਜੀ।
ਪਰ ਫਿਰ ਵੀ ਇਸ ਲਈ ਧੀਆਂ ਦਾ ਜਿਹੜੀ ਪਹਿਲੀ ਸੋਚ ਸੀ ਬਹੁਤ ਚੇਂਜ ਆ ਗਈਆਂ ਇੰਦਰ ਜੀ। ਪਰ ਜਿੰਨਾ ਧੀਆਂ ਮਾਂ ਪਿਤਾ ਦੀਆਂ ਪਰਿਵਾਰਕ ਦਾ ਕਰਦੀਆਂ, ਉਹਨਾਂ ਦਾ ਪੁੱਤ ਵੀ ਨਹੀਂ ਕਰਦੇ ਜਿੰਨਾ ਇਸ ਲਈ ਧੀਆਂ ਸਾਡੀਆਂ ਸਾਡੇ ਲਈ ਕਰਦੀਆਂ।
ਬਿਲਕੁਲ ਸਹੀ ਕਿਹਾ ਜੀ। ਤੇ ਬਿਲਕੁਲ ਜੀ, ਲੋਹੜੀ ਦੀਆਂ ਤੁਹਾਨੂੰ ਫਿਰ ਤੋਂ ਇੱਕ ਵਾਰ ਦੁਬਾਰਾ ਦਿੰਦੀ ਹਾਂ ਬਹੁਤ ਬਹੁਤ ਵਧਾਈਆਂ ਤੇ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਕਰਦੀ ਹਾਂ ਕਿ ਇਸ ਵਾਰ ਇਹ ਲੋਹੜੀ ਜਿਹੜੀ ਇੱਕ ਨਵਾਂ ਇਤਿਹਾਸ ਰਚੇ, ਨਵਾਂ ਪਰਿਵਰਤਨ ਕੁਛ ਲੈ ਕੇ ਆਵੇ ਤੇ ਵਾਹਿਗੁਰੂ ਦੀ ਮਿਹਰ ਨਾਲ ਮੋਦੀ ਤੋਂ ਜਿਹੜੀ ਲੋਹੜੀ ਸਾਰੇ ਮੰਗ ਰਹੇ ਨੇ, ਮੋਦੀ ਉਹ ਵੀ ਲੋਹੜੀ ਜਿਹੜੀ ਕਿਸਾਨਾਂ ਦੀ ਝੋਲੀ ਦੇ ਵਿੱਚ ਪਾ ਦੇਵੇ ਤਾਂ ਚੰਗੀ ਗੱਲ, ਕਿਉਂਕਿ ਕਾਫੀ ਕਿਸਾਨਾਂ ਵੱਲੋਂ ਜਿਹੜੀ ਹੈ ਮੋਦੀ ਤੋਂ ਲੋਹੜੀ ਜਿਹੜੀ ਮੰਗੀ ਜਾ ਰਹੀ। ਹੁਣ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਵੇਗਾ ਕਿਵੇਂ।
ਸੋ ਬਿਲਕੁਲ ਜੀ, ਹੁਣ ਮੈਂ ਲੈਂਦੀ ਹਾਂ ਇਜਾਜ਼ਤ ਤੇ ਜਾਣ ਤੋਂ ਪਹਿਲਾਂ ਫਿਰ ਇੱਕ ਵਾਰੀ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਨਾਲ ਨਾਲ ਮੈਂ ਤੁਹਾਨੂੰ ਦੱਸਦਾ ਕਿ 18, 19 ਤੇ 20 ਨੂੰ ਸ਼੍ਰੀ ਅਖੰਡ ਪਾਠ ਸਾਹਿਬ ਜੀ ਜਿਹੜੇ ਇੱਥੇ ਰੱਖਣੇ ਨੇ ਅਸੀਂ ਸਟੂਡੀਓ ਦੇ ਵਿੱਚ ਹੀ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ। ਸੋ ਬਿਲਕੁਲ ਜੀ, ਸਾਰਿਆਂ ਨੂੰ ਕਹੂੰਗੀ ਕਿ ਤੁਸੀਂ ਵੱਧ ਤੋਂ ਵੱਧ ਆਪਣੇ ਨਾਮ ਜਿਹੜੇ ਉਹ ਜ਼ਰੂਰ ਲਿਖਾਇਓ ਤੇ ਲੋਹੜੀ ਦੀਆਂ ਇੱਕ ਵਾਰ ਫਿਰ ਬਹੁਤ ਬਹੁਤ ਵਧਾਈਆਂ। ਦਿਓ ਜੀ ਇਜਾਜ਼ਤ, ਤੁਹਾਨੂੰ ਮਿਲਾਂਗੇ ਫਿਰ ਇਸੇ ਤਰ੍ਹਾਂ ਕਿਸੇ ਹੋਰ ਪ੍ਰੋਗਰਾਮ ਦੇ ਵਿੱਚ। ਤੁਹਾਨੂੰ।